ਤੇ ਹਰਜੀਤ ਜੀ, ਪ੍ਰਾਈਸ ਰੇਂਜ ਕਿੱਥੋਂ ਸਟਾਰਟ ਹੋ ਜਾਂਦੀ ਹੈ?
ਪ੍ਰਾਈਸ ਕੋਈ ਦੱਸਿਆ ਜੀ 250 ਹੈਗਾ, ਕੋਈ 300, ਕੋਈ 400, 500, ਵੱਖੋ ਵੱਖਰੇ ਪ੍ਰਾਈਸ ਹੈਗੇ ਸਾਰਿਆਂ ਦੇ।
ਤੇ ਸਟਾਰਟਿੰਗ 250 ਤੋਂ ਹੋ ਜਾਂਦੀ ਹੈ?
ਬਿਲਕੁਲ, ਸਟਾਰਟਿੰਗ 250 ਤੋਂ ਹੈ ਕਿ ਦੇਖੋ ਪੂਰੇ।
ਕਿਉਂਕਿ ਲਾਸਟ ਟਾਈਮ ਜਦੋਂ ਮੈਂ ਵੱਡੇ ਡਿਪੂ ਆਈ ਸੀ, ਉਸ ਵੇਲੇ ਇਹ ਜੈਕਟ ਮੈਂ ਵੱਡੇ ਡਿਪੂ ਤੋਂ ਲੈ ਕੇ ਗਈ ਸੀ ਤੇ ਤੁਹਾਨੂੰ ਪਤਾ ਕਿੰਨੇ ਵਿੱਚ? ਨੇੜੇ ਆਓ, ਮੈਂ ਦੱਸਦੀ ਹਾਂ, 350 ਦੇ ਵਿੱਚ ਲੈ ਕੇ ਗਈ ਸੀ। ਤੇ 350 ਦੇ ਵਿੱਚ ਇੰਨੀ ਸੋਹਣੀ ਜੈਕਟ, ਤੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਸੋਹਣੀ ਸੋਹਣੀ ਵੈਰਾਈਟੀ।
ਦੋਸਤੋ, ਤੁਹਾਡੇ ਹਿਸਾਬ ਨਾਲ ਕੀ ਪ੍ਰਾਈਸ ਹੋਊਗਾ ਇਹਦਾ?
ਨਾਲ ਇਹੋ ਜਿਹੀਆਂ ਜੈਕਟਸ ਤਾਂ ਤੁਸੀਂ ਵੀ ਮੇਰੇ ਨਾਲ ਗੈਸ ਕਰੋ, ਤੁਸੀਂ ਵੀ ਗੈਸ ਕਰੋ, ਮੈਂ ਵੀ ਗੈਸ ਕਰਦੀ ਹਾਂ। 1 2 3, ਮੇਰਾ ਗੈਸ ਹੈ 1200।
1200? ਆਪਾਂ ਦੇਣੀ ਸਿਰਫ 450 ਰੁਪਏ ਵਿੱਚ।
ਕੀ?
450 ਰੁਪਏ ਵਿੱਚ।
ਦੱਸੋ।
ਕੁੜੀਆਂ ਵਾਸਤੇ ਆ ਚੁੱਕੇ ਸ਼ਰਟ, ਗਰਮਾ ਗਰਮ ਸ਼ਰਟਾਂ ਆ ਚੁੱਕੀਆਂ ਹੈਗੀਆਂ। ਚਾਹੇ ਤੁਸੀਂ ਮਾਰੇ ਡਲਹੌਜੀ ਜਾਂ ਚਾਹੇ ਤੁਸੀਂ ਕੁੱਲੂ ਮਨਾਲੀ ਚੱਲ ਜਾਓ, ਚਾਹੇ ਮੈਂ ਤੁਸੀਂ ਸ਼ਿਮਲੇ ਚੱਲ ਜਾਓ, ਤੁਸੀਂ ਬਰਫ਼ ਵਿੱਚ ਪਾ ਕੇ ਬਹਿ ਜਾਓ ਮਾਰੇ, ਬਰਫ਼ ਪਿਘਲਣ ਆਪਣੀ ਹੈ ਪਰ ਤੁਹਾਨੂੰ ਠੰਡ ਨਹੀਂ ਲੱਗਣੀ ਹੈਗੀ। ਆਪਾਂ ਤੁਹਾਡੇ ਵਾਸਤੇ ਗਰਮਾ ਸ਼ਰਟਾਂ ਲੈਣੀ ਇਦਾਂ ਨਹੀਂ ਦੇਖੋ।
ਤਾਂ ਕਿੰਨੀ ਰਾਇਲ ਫੀਲਿੰਗ ਹੈ ਇਹਦੀ ਕਿ ਤੁਸੀਂ ਜਦੋਂ ਪਾਣਾ ਕਿੰਨਾ ਜ਼ਿਆਦਾ ਫੱਬਣ ਵਾਲਾ ਹੈ ਤੁਹਾਡੇ ਉੱਤੇ ਤੇ ਕਿੰਨੀ ਜ਼ਿਆਦਾ ਰਾਇਲ ਫੀਲਿੰਗ ਆਉਣ ਵਾਲੀ ਹੈ ਕਿ ਪਤਾ ਨਹੀਂ ਕਿੰਨਾ ਕੁ ਮਹਿੰਗਾ ਪਾਇਆ ਹੋਇਆ ਹੈ। ਤੇ ਪ੍ਰਾਈਸ ਹਰਜੀਤ ਜੀ, ਪ੍ਰਾਈਸ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ 650 ਦੇ ਵਿੱਚ। ਤੁਹਾਨੂੰ ਲੱਗ ਰਿਹਾ ਹੋਣਾ ਅਸੀਂ ਉਦਾਂ ਹੀ ਗੱਲਾਂ ਮਾਰੀ ਜਾ ਰਹੇ ਹਾਂ, ਇਦਾਂ ਹੀ ਨੰਦਨੀ ਹੱਥ ਲਾ ਕੇ ਕਹੀ ਜਾਂਦੀ ਹੈ। ਬਹੁਤ ਵਧੀਆ ਵੈਰਾਈਟੀ ਆ ਦੇਖੋ।
ਆਹ ਦੇਖੋ ਕਿੰਨਾ ਫਾਈਨ ਲੱਗਾ ਹੈਗਾ।
ਫਲੀਸ ਦੇਖੋ ਤੁਸੀਂ ਅੰਦਰ।
ਪ੍ਰਾਈਸ ਦੇਖੋ, ਇਹ ਨਹੀਂ ਕਿ ਆਪਾਂ ਮਾਰੇ ਹੁਣ ਰੇਟ ਲਾਤਾ ਸਿਰਫ।
ਤੇ ਮਤਲਬ ਮੈਂ ਤਾਂ ਕਲਰ ਦੇਖ ਕੇ ਹੈਰਾਨ ਆ, ਪ੍ਰਾਈਸ ਰੇਂਜ ਦੇਖ ਕੇ ਹੈਰਾਨ ਆ। ਕੀ ਪ੍ਰਾਈਸ ਰੇਂਜ ਹੈ? ਸਿਰਫ ਔਰ ਸਿਰਫ 750। ਤੁਸੀਂ ਆਪ ਨਿਗਾਹ ਮਾਰੋ, ਐਦਾਂ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਕੋਈ ਝੂਠ ਦੱਸ ਰਹੇ ਆ ਕਿ ਪ੍ਰਾਈਸ ਪਹਿਲਾਂ ਘੱਟ ਦੱਸ ਰਹੇ ਤੇ ਬਾਅਦ ਚ ਵਧਾ ਕੇ ਦੱਸਣਗੇ। ਨਹੀਂ, ਤੁਸੀਂ ਜਿੱਦਾਂ ਦਾ ਵੀ ਲਾਈਕ ਕਰਦੇ ਹੋ, ਜੈਕਟਸ ਦੇ ਵਿੱਚ, ਸ਼ੈਕਟਸ ਦੇ ਵਿੱਚ, ਸ਼ਰਟਸ ਦੇ ਵਿੱਚ, long shirt, short shirts, crop ਦੇ ਵਿੱਚ, ਸਾਰਾ ਕੁਝ, ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਹੈ ਇਹ। ਸਿਰਫ ਕੁੜੀਆਂ ਦੀ ਵੈਰਾਈਟੀ ਹੀ ਨਹੀਂ, ਸਾਰਿਆਂ ਦੀ। ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸੋਹਣੇ ਪ੍ਰੀਟੀ ਤੁਸੀਂ ਲੱਗਣ ਵਾਲੇ ਹੋ ਤੇ ਪ੍ਰੀਟੀ ਪ੍ਰੀਟੀ ਆਪਸ਼ਨ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਵੈਰਾਈਟੀ ਆ ਚੁੱਕੀ ਹੈ ਤੇ ਸਸਤੇ ਤੋਂ ਸਸਤੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ ਸਵੈਟ ਸ਼ਰਟ।
ਆਹ ਦੇਖੋ, ਵਿਦ ਕੈਪ ਵੀ ਆ ਚੁੱਕੀ ਹੈਗੀ। ਇਹ ਨਹੀਂ ਕਿ ਕੈਪ ਤੇ ਤੁਸੀਂ ਪੈਸੇ ਐਕਸਟਰਾ ਲਾਉਣੇ ਪੈਣੇ ਹੈਗੇ, ਆਪਾਂ ਤੁਹਾਨੂੰ ਦੇਣੀ ਹੈਗੀ 1056 ਰੁਪਏ ਵਿੱਚ। ਆਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਯੂਨੀਕ ਯੂਨੀਕ ਪੀਸ ਆ ਚੁੱਕੇ ਹੈਗੇ ਆ, ਬਿਲਕੁਲ ਅਲੱਗ ਚੀਜ਼ਾਂ ਆ ਚੁੱਕੀਆਂ। ਦੇਖੋ, ਕੁੜੀਆਂ ਵਾਸਤੇ ਆ ਚੁੱਕੇ ਲੌਂਗ ਮਿੱਡੀਆਂ ਆ ਚੁੱਕੀਆਂ ਹੈਗੀਆਂ ਵੈਲਵਟ ਦੀਆਂ। ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਡੀਆਂ ਨਹੀਂ, ਕਿੰਨੇ ਕਿੰਨੇ ਸੋਬਰ ਆ ਚੁੱਕੇ, ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੈ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਗਾ ਦਿੱਤੇ ਹੈਗੇ ਆ, ਤੁਹਾਨੂੰ ਨਜ਼ਰ ਵੀ ਨਹੀਂ ਲੱਗਣੀ ਹੈਗੀ। ਇਹ ਆਪਾਂ ਤੁਹਾਨੂੰ ਕੌਡੀਆਂ ਦੇ ਭਾਅ ਦੇਣੇ ਹੈਗੇ ਆ।
ਮੈਨੂੰ ਤਾਂ ਲੱਗ ਰਿਹਾ ਸੀਗਾ ਕਿ ਮੈਂ ਪਤਾ ਨਹੀਂ ਕੀ ਜ਼ਿੰਦਗੀ 'ਚ ਲੈ ਲਿਆ ਹੋਇਆ, ਪਤਾ ਨਹੀਂ 350 ਦੀ ਜੈਕਟ ਲੈ ਕੇ ਸਾਰਿਆਂ ਨੂੰ ਦੱਸ ਰਹੀ ਸੀ। ਇੱਥੇ ਤਾਂ ਨਾਈਟ ਸੂਟ ਵੀ ਸਾਨੂੰ ਕੌਡੀਆਂ ਦੇ ਭਾਅ ਮਿਲੀ ਜਾ ਰਹੇ। ਵੱਡੇ ਡਿਪੂ ਤੇ ਇਦਾਂ ਨਹੀਂ ਹੈਗਾ ਕਿ ਜੇਕਰ ਤੁਹਾਨੂੰ ਸਸਤੇ ਦੇ ਵਿੱਚ ਮਿਲ ਰਿਹਾ ਹੈ ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਕੀਤਾ ਗਿਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ ਤੇ ਆਪਾਂ ਆ ਚੁੱਕੇ ਹਾਂ ਤੁਹਾਡੇ ਫਾਇਦੇ ਦੇ ਡਿਪੂ, ਵੱਡੇ ਡਿਪੂ ਤੇ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਮੈਂ ਪਾਈ ਇੱਕ ਸੋਹਣੀ ਜਿਹੀ ਜੈਕਟ ਹੈ ਨਾ, ਸੋਹਣੀ ਲੱਗ ਰਹੀ ਹੈ ਨਾ? ਮੈਨੂੰ ਪਤਾ ਸੋਹਣੀ ਲੱਗ ਰਹੀ ਹੈ, ਕਿਉਂਕਿ ਲਾਸਟ ਟਾਈਮ ਜਦੋਂ ਮੈਂ ਵੱਡੇ ਡਿਪੂ ਆਈ ਸੀ, ਉਸ ਵੇਲੇ ਇਹ ਜੈਕਟ ਮੈਂ ਵੱਡੇ ਡਿਪੂ ਤੋਂ ਲੈ ਕੇ ਗਈ ਸੀ ਤੇ ਤੁਹਾਨੂੰ ਪਤਾ ਕਿੰਨੇ ਵਿੱਚ?
ਨੇੜੇ ਆਓ, ਮੈਂ ਦੱਸਦੀ ਹਾਂ। 350 ਦੇ ਵਿੱਚ ਲੈ ਕੇ ਗਈ ਸੀ ਤੇ 350 ਦੇ ਵਿੱਚ ਇੰਨੀ ਸੋਹਣੀ ਜੈਕਟ। ਤੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਸੋਹਣੀ ਸੋਹਣੀ ਵੈਰਾਈਟੀ ਤੇ ਸਸਤੇ ਪ੍ਰਾਈਸਸ ਦੇ ਵਿੱਚ ਹੋਰ ਕਿਹੜੀ ਕਿਹੜੀ ਵੈਰਾਈਟੀ ਲੈ ਕੇ ਜਾ ਸਕਦੇ ਹੋ। ਮੈਂ ਤਾਂ ਇਹ ਜੈਕਟ ਲੈ ਲਈ ਸੀ, ਹੁਣ ਤੁਹਾਨੂੰ ਹੋਰ ਸਸਤੇ ਪ੍ਰਾਈਸਸ ਦਿਖਾ ਦਿੰਦੇ ਹਾਂ ਤੇ ਹੋਰ ਸਸਤੇ ਪ੍ਰਾਈਸਸ ਦੇ ਵਿੱਚ ਵੈਰਾਈਟੀ ਦਿਖਾ ਦਿੰਦੇ ਹਾਂ। ਸਾਡੇ ਨਾਲ ਨੇ ਹਰਜੀਤ ਜੀ। ਸਤਿ ਸ਼੍ਰੀ ਅਕਾਲ ਹਰਜੀਤ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ, ਠੀਕ ਹੋ?
ਹਾਂਜੀ, ਮੈਂ ਤਾਂ ਬਹੁਤ ਵਧੀਆ, ਤੁਸੀਂ ਦੱਸੋ ਹੋਰ ਕਿਹੜੀ ਕਿਹੜੀ ਵੈਰਾਈਟੀ ਲੈ ਕੇ ਆਏ ਹੋ?
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ, ਮੈਂ ਸਾਲ ਬਾਅਦ ਤੁਸੀਂ ਮਿਲੇ ਹੈਗੇ ਸਾਨੂੰ।
ਇਹ ਤਾਂ ਗੱਲ ਸਹੀ ਹੈ, ਵੈਸੇ ਤਾਂ ਆਪਾਂ ਪਿਛਲੇ ਸਾਲ ਪਿਛਲੇ ਮਹੀਨੇ ਹੀ ਮਿਲੇ ਸੀ, ਬਟ ਆਪਾਂ ਨਵੇਂ ਸਾਲ ਤੇ ਨਵੇਂ ਇੱਕ ਸਾਲ ਬਾਅਦ ਮਿਲੇ ਹਾਂ ਤੇ ਤੁਸੀਂ ਹੁਣ ਫਿਰ ਨਵੇਂ ਸਾਲ ਤੇ ਨਵੀਂ ਨਵੀਂ ਵੈਰਾਈਟੀ ਵੀ ਦਿਖਾ ਦਿਓ।
ਬਿਲਕੁਲ ਬਿਲਕੁਲ, ਦੇਖੋ ਸਾਡੀ ਭੈਣਾਂ ਵਾਸਤੇ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈ, ਕਿੰਨੇ ਕਿੰਨੇ ਸੋਹਣੇ ਟੌਪ ਆ ਚੁੱਕੇ ਹੈਗੇ, ਦੇਖੋ ਨਾਲ ਕਿੰਨੇ ਕਿੰਨੇ ਪਿਆਰੇ ਟਰੀ ਬਣੇ ਹੈਗੇ ਆ, ਠੀਕ ਹੈ ਜੀ। ਤੇ ਨਾਲੇ ਪੂਰੇ ਸਟੈਚੂਅਲ ਪੀਸ ਹੈਗੇ ਆ ਤੇ ਫੁੱਲ ਲੌਂਗ ਦੇ ਵਿੱਚ ਆ ਚੁੱਕੇ ਹੈਗੇ। ਇਹ ਵਿੱਚ ਕਲਰ ਵੱਖੋ ਵੱਖਰੇ ਮਿਲਣੇ ਹੈਗੇ ਤੇ ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ, ਕੋਈ 400, ਕੋਈ 300, ਕੋਈ ਯਾਨੀ ਕੋਈ 250 ਦੇ ਸਟਾਰਟ ਹੋ ਜਾਂਦੇ ਹੈਗੇ ਆ।
ਸੋਹਣੇ ਸੋਹਣੇ ਕਲਰ ਆਪਸ਼ਨਸ ਮਿਲ ਜਾਣੇ ਆ। ਤੁਹਾਡਾ ਕ੍ਰਿਸਮਸ ਹਜੇ ਵੀ ਮੁੱਕਿਆ ਨਹੀਂ ਹੈਗਾ, ਤੁਹਾਨੂੰ ਕ੍ਰਿਸਮਸ ਵਾਲੇ ਡਿਜ਼ਾਈਨਸ ਮਿਲ ਜਾਣੇ ਆ, ਸੋਹਣੇ ਸੋਹਣੇ ਸਵੈਟਰਸ ਮਿਲ ਜਾਣੇ। ਤੇ ਹਰਜੀਤ ਜੀ, ਪ੍ਰਾਈਸ ਰੇਂਜ ਕਿੱਥੋਂ ਸਟਾਰਟ ਹੋ ਜਾਂਦੀ ਹੈ?
ਪ੍ਰਾਈਸ ਕੋਈ ਦੱਸਿਆ ਜੀ 250 ਹੈਗਾ, ਕੋਈ 300, ਕੋਈ 400, 500, ਵੱਖੋ ਵੱਖਰੇ ਪ੍ਰਾਈਸ ਹੈਗੇ ਸਾਰਿਆਂ ਦੇ।
ਤੇ ਸਟਾਰਟਿੰਗ 250 ਤੋਂ ਹੋ ਜਾਂਦੀ ਹੈ।
ਬਿਲਕੁਲ, ਸਟਾਰਟਿੰਗ 250 ਤੋਂ ਹੈਗੇ। ਦੇਖੋ ਪੂਰੇ ਸਟੈਚੂਅਲ ਪੀਸ ਹੈਗੇ, ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਵਰਕ ਕੀਤੇ ਹੈਗੇ ਆ, ਸਰਵੋਸਕੀ ਵਰਕ ਆ ਚੁੱਕੇ, ਚਾਹੇ ਤੁਸੀਂ ਨਾਈਟ ਫੰਕਸ਼ਨ ਤੇ ਪਾ ਲਓ, ਚਾਹੇ ਤੁਸੀਂ ਡੇ ਤੇ ਪਾ ਲਓ, ਚਮਕ ਕਿਤੇ ਰਹਿਣੀ ਇਹਦੀ।
ਬਿਲਕੁਲ ਸਹੀ ਗੱਲ ਹੈ। ਤੇ ਸਾਈਜ਼ ਜਿਹੜੇ ਆਪਸ਼ਨਸ ਨੇ ਉਹ ਸਾਰੇ ਮਿਲ ਜਾਣੇ, ਸਮਾਲ ਤੋਂ ਲੈ ਕੇ XL, double XL।
ਬਿਲਕੁਲ ਸਾਰੇ ਸਾਈਜ਼ ਹੈਗੇ ਆ ਤੇ ਵੱਖੋ ਵੱਖਰੇ ਰੇਟ ਹੈਗੇ ਨੇ, ਠੀਕ ਹੈ।
ਬਿਲਕੁਲ ਸਹੀ ਗੱਲ ਹੈ। ਤੇ ਤੁਸੀਂ ਦੇਖ ਸਕਦੇ ਹੋ ਕਲਰ ਆਪਸ਼ਨ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰਕੇ ਜਾ ਸਕਦੇ ਹੋ। ਹੁਣ ਆ ਜਾਂਦੀਆਂ ਨੇ ਸਵੈਟਸ਼ਰਟ।
ਆ ਦੇਖੋ ਸਵੈਟ ਸ਼ਰਟ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ, ਕ੍ਰੌਪ ਵੀ ਆ ਚੁੱਕੀ ਹੈ, ਲੌਂਗ ਵੀ ਆ ਚੁੱਕੀ ਹੈਗੀ ਹੈ, ਠੀਕ ਹੈ। ਜਿੱਪਰ ਟੈਪ ਵੀ ਆ ਚੁੱਕੀ ਹੈਗੀ ਹੈ, ਵਿਦਆਊਟ ਜਿੱਪਰ ਵੀ ਆ ਚੁੱਕੀ ਹੈਗੀ ਹੈ। ਕਿੰਨੇ ਕਿੰਨੇ ਸੋਹਣੇ ਆਰਟੀਕਲ ਡਿਜ਼ਾਈਨ ਕਿੰਨੇ ਕਿੰਨੇ ਸੋਬਰ ਆ ਚੁੱਕੇ ਹੈਗੇ ਆ ਕਲਰ।
ਜਿਹੋ ਜਿਹੀ ਤੁਸੀਂ ਪਸੰਦ ਕਰਦੇ ਹੋ ਤੁਹਾਨੂੰ ਉਹੋ ਜਿਹੀ ਮਿਲ ਜਾਣੀ ਹੈ। ਸ਼ਾਰਟ ਦੇ ਵਿੱਚ ਲਾਈਕ ਕਰਦੇ ਹੋ ਸ਼ਾਰਟ ਦੇ ਵਿੱਚ ਮਿਲ ਜੂਗੀ, ਲੌਂਗ ਦੇ ਵਿੱਚ ਲਾਈਕ ਕਰਦੇ ਹੋ ਲੌਂਗ ਦੇ ਵਿੱਚ ਮਿਲ ਜੂਗੀ।
ਬਿਲਕੁਲ ਬਿਲਕੁਲ, ਚੁਆਇਸ ਤੁਹਾਡੀ ਹੈਗੀ ਆ ਵੀ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਸਿਰਫ 894 ਲੈ ਕੇ ਜਾ ਸਕਦੇ ਆ ਵੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ, ਵਾਓ ਵਾਲੀ ਫੀਲਿੰਗ ਆਉਣੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ, ਕਲਰ ਆਪਸ਼ਨਸ ਬਹੁਤ ਸੋਹਣੇ ਆਏ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸੋਹਣੇ ਪ੍ਰਿਟੀ ਤੁਸੀਂ ਲੱਗਣ ਵਾਲੇ ਹੋ ਤੇ ਪ੍ਰਿਟੀ ਪ੍ਰਿਟੀ ਆਪਸ਼ਨ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਵੈਰਾਈਟੀ ਆ ਚੁੱਕੀ ਹੈ ਤੇ ਸਸਤੇ ਤੋਂ ਸਸਤੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ ਸਵੈਟਸ਼ਰਟਾਂ।
ਆ ਦੇਖੋ ਵਿਦ ਕੈਬ ਵੀ ਆ ਚੁੱਕੀ ਹੈਗੀ, ਇਹ ਨਹੀਂ ਕਿ ਕੈਬ ਤੇ ਤੁਸੀਂ ਪੈਸੇ ਐਕਸਟਰਾ ਲਾਉਣੇ ਪੈਣੇ ਹੈਗੇ, ਆਪਾਂ ਤੁਹਾਨੂੰ ਦੇਣੀ ਹੈਗੀ 1056 ਰੁਪਏ ਵਿੱਚ। ਆ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਯੂਨੀਕ ਯੂਨੀਕ ਪੀਸ ਆ ਚੁੱਕੇ ਹੈਗੇ ਆ, ਬਿਲਕੁਲ ਅਲੱਗ ਚੀਜ਼ਾਂ ਆ ਚੁੱਕੀਆਂ।
ਤੇ ਯੂਨੀਕ ਤਾਂ ਆਏ ਹੋਏ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਰਾਇਲ ਫੀਲਿੰਗ ਹੈ ਇਹਦੀ ਕਿ ਤੁਸੀਂ ਜਦੋਂ ਪਾਣਾ ਕਿੰਨਾ ਜ਼ਿਆਦਾ ਫੱਬਣ ਵਾਲਾ ਹੈ ਤੁਹਾਡੇ ਉੱਤੇ ਤੇ ਕਿੰਨੀ ਜ਼ਿਆਦਾ ਰਾਇਲ ਫੀਲਿੰਗ ਆਉਣ ਵਾਲੀ ਹੈ ਕਿ ਪਤਾ ਨਹੀਂ ਕਿੰਨਾ ਕੁ ਮਹਿੰਗਾ ਪਾਇਆ ਹੋਇਆ ਹੈ। ਤੇ ਪ੍ਰਾਈਸ ਹਰਜੀਤ ਜੀ, ਪ੍ਰਾਈਸ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ 650 ਦੇ ਵਿੱਚ। 650 ਦੇ ਵਿੱਚ ਤੁਸੀਂ ਰਾਇਲ ਬਣ ਜਾਣਾ ਪੂਰੇ ਪੂਰੇ।
ਤੁਸੀਂ ਪ੍ਰਾਈਸ ਦੇਖ ਕੇ ਮੈਂ ਕਨਫਿਊਜ਼ ਹੋ ਜਾਂਦੇ ਕੀ ਹੋਇਆ।
ਬਿਲਕੁਲ ਸਹੀ ਗੱਲ ਹੈ, ਕਿਉਂਕਿ 650 ਦੇ ਵਿੱਚ ਮਤਲਬ ਮੈਂ ਸੋਚ ਰਹੀ ਸੀ ਹਜੇ ਪ੍ਰਾਈਸ ਨਿਕਲ ਕੇ ਆਊਗਾ 1200, 1400, 1500 ਤੇ ਮੈਂ ਦੇਖਿਆ 650, 650 ਤਾਂ ਬਹੁਤ ਘੱਟ ਹੈ।
ਵੱਡੇ ਡਿਪੂ ਪ੍ਰਾਈਸ ਦੇਖੇ ਬੰਦਾ ਉਹਦੇ ਤੋਂ ਲਾ ਜਾਂਦਾ ਹੈਗਾ, ਠੀਕ ਹੈ ਜੀ। ਇਹ ਵੀ ਦੇਖੋ ਕਿੰਨੀ ਸੋਹਣੀ ਆ ਚੁੱਕੀ ਸਵੈਟ ਸ਼ਰਟ, ਕਿੰਨੀ ਸੋਹਣੀ ਪਾਕਟਾਂ ਆ ਚੁੱਕੀਆਂ ਫਰੰਟ ਦੇ ਉੱਪਰ, ਕਿੰਨਾ ਪਿਆਰਾ ਆਰਟੀਕਲ ਆ ਚੁੱਕਾ। ਨਾਲ ਦੇਖੋ ਨੈਕ ਦੇ ਉੱਪਰ ਕਿੰਨੀ ਪਿਆਰੀ ਜਿੱਪ ਲੱਗੀ ਹੈਗੀ ਆ। ਆਪਾਂ ਦੇਣਾ ਸਿਰਫ 781 ਰੁਪਏ ਵਿੱਚ ਇਹ।
ਬਹੁਤ ਸੋਹਣੀ ਹੈ, ਤਾਂ ਮੈਂ ਲੈ ਕੇ ਚੱਲੀ ਹਾਂ, ਮੇਰਾ ਤਾਂ ਨਿਗਾਹ ਪੈ ਗਈ ਹੋਈ ਹੈ। ਤੇ ਤੁਸੀਂ ਆਪ ਦੇਖੋ ਕਿੰਨਾ ਯੂਨੀਕ ਡਿਜ਼ਾਈਨ ਹੈ ਤੇ ਕਿੰਨਾ ਸਟਾਈਲਿਸ਼ ਲੱਗ ਰਿਹਾ ਹੈ, ਕਲਰ ਆਪਸ਼ਨ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਸਕਾਈ ਬਲੂ ਕਲਰ ਹੈ, ਤੁਹਾਨੂੰ ਸਾਈਜ਼ ਆਪਸ਼ਨਸ ਮਿਲ ਜਾਣੇ, ਕਿੰਨੀ ਸੋਹਣੀ ਪਾਕਟਸ ਲੱਗੀਆਂ ਹੋਈਆਂ ਨੇ ਤੇ ਜਦੋਂ ਤੁਸੀਂ ਪਾਣਾ ਕਿੰਨੇ ਤੁਸੀਂ ਐਲੀਗੈਂਟ ਜਿਹੇ ਪ੍ਰਿਟੀ ਜਿਹੇ ਲੱਗਣ ਵਾਲੇ ਹੋ।
ਦੇਖੋ ਕੁੜੀਆਂ ਵਾਸਤੇ ਆ ਚੁੱਕੇ ਲੌਂਗ ਮਿੱਡੀਆਂ ਆ ਚੁੱਕੀਆਂ ਹੈਗੀਆਂ ਵੈਲਵਟ ਦੀਆਂ। ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਡੀਆਂ ਨਹੀਂ, ਕਿੰਨੇ ਕਿੰਨੇ ਸੋਬਰ ਆ ਚੁੱਕੇ, ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੈ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਗਾ ਦਿੱਤੇ ਹੈਗੇ ਆ, ਤੁਹਾਨੂੰ ਨਜ਼ਰ ਵੀ ਨਹੀਂ ਲੱਗਣੀ ਹੈਗੀ। ਇਹ ਆਪਾਂ ਤੁਹਾਨੂੰ ਕੌਡੀਆਂ ਦੇ ਭਾਅ ਦੇਣੇ ਹੈਗੇ ਆ। ਇਹ ਚ ਕਲਰ ਚੁਆਇਸ ਵੱਖੋ ਵੱਖਰੀ ਹੈਗੀ ਆ, ਡਿਜ਼ਾਈਨਿੰਗ ਹਰ ਤਰ੍ਹਾਂ ਦੇ ਹੈਗੇ ਆ, ਪੂਰੇ ਸਟੈਚੂਅਲ ਪੀਸ ਹੈਗੇ ਆ, ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੇ ਆ।
ਤੁਸੀਂ ਨਿਟਿੰਗ ਦੇ ਵਿੱਚ ਪਸੰਦ ਕਰਦੇ ਹੋ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਨਿਟਿੰਗ ਦੇ ਵਿੱਚ ਆ ਗਈ ਹੋਈ ਹੈ ਜਿਹੜੀ ਤੁਹਾਡੀ ਮਿੱਡੀ ਹੈ। ਤੁਸੀਂ ਇਹਨੂੰ ਸਟਾਈਲ ਕਰ ਸਕਦੇ ਹੋ, ਲੈਗੀ ਦੇ ਨਾਲ ਸਟਾਈਲ ਕਰ ਸਕਦੇ ਹੋ, ਤੁਸੀਂ ਜੀਨਸ ਨਾਲ ਸਟਾਈਲ ਕਰ ਸਕਦੇ ਹੋ, ਤੁਸੀਂ ਵੈਲਵੇਟ ਟੱਚ ਦੇ ਵਿੱਚ ਥੋੜਾ ਲਾਈਕ ਕਰਦੇ ਹੋ, ਤੁਸੀਂ ਉਹਦੇ ਵਿੱਚ ਲੈ ਕੇ ਜਾ ਸਕਦੇ ਹੋ। ਕਲਰ ਆਪਸ਼ਨਸ ਮਿਲ ਜਾਣੇ ਹੈ ਵਧੀਆ, ਤੁਹਾਨੂੰ ਦੇਖ ਸਕਦੇ ਹੋ ਕਿ ਨੈਕ ਵਧੀਆ ਮਿਲ ਜਾਣੀ ਹੈ। ਤੇ ਇਸ ਵੇਲੇ ਮੈਂ ਕੱਪੜਾ ਫੀਲ ਕਰਕੇ ਦੇਖ ਰਿਹਾ, ਤੁਹਾਨੂੰ ਠੰਡ ਨਹੀਂ ਲੱਗਣ ਵਾਲੀ।
ਆਹ ਦੇਖੋ ਕਿੰਨਾ ਪਿਆਰਾ ਪੀਸ ਆ ਚੁੱਕਾ ਮਾਰਾ, ਠੰਡ ਆਪੇ ਦੌੜ ਜਾਂਦੀ ਸੀ, ਤੁਸੀਂ ਸ਼ੇਰਾਂ ਵਾਲੇ ਪਾਏ ਹੋਣੇ ਸੀ, ਸੋਹਣੇ ਸੋਹਣੇ ਕੱਪੜੇ ਪਾਏ ਹੋਣੇ ਮਾਰਾ ਦੇਖੋ।
ਬਿਲਕੁਲ ਸਹੀ ਗੱਲ ਹੈ, ਤੁਸੀਂ ਆਪ ਦੇਖੋ ਕਿੰਨਾ ਪ੍ਰਿਟੀ ਲੱਗ ਰਿਹਾ ਹੈ ਕਿ ਥੱਲੇ ਚੀਤਾ ਪ੍ਰਿੰਟ ਤੁਹਾਨੂੰ ਮਿਲ ਜਾਣਾ ਹੈ ਤੇ ਬਹੁਤ ਹੀ ਜ਼ਿਆਦਾ ਸੌਫਟ। ਅਗੇਨ ਮੈਂ ਹਰ ਵਾਰ ਇੱਕ ਚੀਜ਼ ਕਹਿੰਦੀ ਹਾਂ ਕਿ ਬੜੇ ਡਿਪੂ ਤੇ ਇਦਾਂ ਨਹੀਂ ਹੈਗਾ ਕਿ ਜੇਕਰ ਤੁਹਾਨੂੰ ਸਸਤੇ ਦੇ ਵਿੱਚ ਮਿਲ ਰਿਹਾ ਹੈ ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਕੀਤਾ ਗਿਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਇਹਦੀ ਨੈਕ ਦੇਖੋ ਤੁਸੀਂ ਇੱਕ ਵਾਰੀ, ਇਹ ਨੈਕ ਚੈੱਕ ਕਰ ਰਹੇ ਹੋ ਤੁਸੀਂ, ਇਹ ਅੰਦਰ ਦੀ ਨੈਕ ਹੈ, ਤੁਸੀਂ ਇਹਨੂੰ ਫੋਲਡ ਕਰ ਲੈਣਾ, ਤੁਸੀਂ ਬਹੁਤ ਸੋਹਣੇ ਲੱਗਣ ਵਾਲੇ ਹੋ। ਨਾਲ ਤੁਹਾਨੂੰ ਫਰ ਮਿਲ ਜਾਣੀ ਹੈ, ਕਲਰ ਬਹੁਤ ਸੋਹਣਾ ਮਿਲ ਜਾਣਾ ਹੈ।
ਆਹ ਦੇਖੋ ਕੁੜੀਆਂ ਦੇ ਫੇਵਰਟ ਆ ਚੁੱਕੇ ਨਾਈਟ ਸੂਟ, ਸਟ੍ਰਾਬੇਰੀ ਵਾਲੇ ਆ ਚੁੱਕੇ ਹੈਗੇ, ਕਿੰਨੇ ਕਿੰਨੇ ਪਿਆਰੇ ਦੇਖੋ ਕਲਰ ਆ ਚੁੱਕੇ ਹੈਗੇ ਆ। ਠੀਕ ਹੈ ਜੀ, ਨਾਲ ਦੇਖੋ ਸਟ੍ਰਾਬੇਰੀ ਬਣੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਦੇਖੋ ਲੋਅਰ ਤੇ ਵੀ ਦੇਖੋ ਬਣੇ ਹੈਗੇ। ਇਹ ਆਪਾਂ ਦੇਣਾ ਹੈਗਾ 1000 ਵਾਲਾ ਪੀਸ ਸਿਰਫ 450 ਰੁਪਏ ਵਿੱਚ।
ਕੁੜੀਆਂ ਨੂੰ ਨਾ ਉਹ ਵੀ ਬੜਾ ਸ਼ੌਕ ਹੁੰਦਾ ਉਹ ਕਿਊਟੀ ਪਟੂਟੀ ਜੇ ਲੱਗਣ ਦਾ, ਹਨਾ। ਜੇਕਰ ਤੁਸੀਂ ਉਹ ਕਿਊਟੀ ਟਾਈਪਸ ਦੀ ਫੀਲਿੰਗ ਲੈਣੀ ਹੈ ਨਾ, ਤੁਸੀਂ ਇਹੋ ਜਿਹੇ ਨਾਈਟ ਸੂਟਸ ਦੇਖੋ ਕਿੰਨੇ ਸੋਹਣੇ ਹੈ। ਮਤਲਬ ਤੁਸੀਂ ਆਪ ਦੇਖੋ, ਤੁਸੀਂ ਇਹੋ ਜਿਹੇ ਪਿਆਰੇ ਪਿਆਰੇ ਜਿਹੇ ਨਾਈਟ ਸੂਟ ਪਾਣੇ ਤਾਂ ਤੁਸੀਂ ਆਪ ਹੀ ਉਹ ਕਿਊਟੀ ਜੇ ਲੱਗੀ ਜਾਣਾ। ਤੇ ਮਤਲਬ ਮੈਨੂੰ ਲੱਗਦਾ ਕੁਝ ਬੋਲਣ ਦੀ ਲੋੜ ਨਹੀਂ ਹੈਗੀ ਕਿੰਨੇ ਕੁ ਕਿਊਟ ਲੱਗਣ ਵਾਲੇ, ਕਿਉਂਕਿ ਨਾਈਟ ਸੂਟ ਵੀ ਕਿਊਟ, ਤੁਸੀਂ ਵੀ ਕਿਊਟ ਤੇ ਟੌਰ ਠੱਪਾ ਤਾਂ ਡਬਲ ਹੋ ਹੀ ਜਾਣਾ।
ਬਿਲਕੁਲ ਬਿਲਕੁਲ, ਸੋਨੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਲੋਅਰ ਵੀ ਆ ਚੁੱਕੇ। ਆਪਾਂ ਲੋਅਰ ਦੇ ਰੇਟ ਆਪਾਂ ਤੁਹਾਨੂੰ ਨਾਈਟ ਸੂਟ ਦੇਣਾ ਸਿਰਫ 450 ਰੁਪਏ ਵਿੱਚ।
ਅੱਛਾ, 450 ਦੇ ਵਿੱਚ ਪੂਰਾ ਨਾਈਟ ਸੂਟ ਮਿਲ ਜਾਣਾ ਹੈ।
ਬਿਲਕੁਲ ਕੰਪਲੀਟ ਦਵਾਂਗੇ। ਆਹ ਦੇਖੋ ਕਿੰਨਾ ਸੋਹਣਾ ਆ ਚੁੱਕਾ, ਇਹ ਅਲੱਗ ਸ਼ੇਡ ਆ ਚੁੱਕੀ ਹੈਗੀ, ਅਲੱਗ ਡਿਜ਼ਾਈਨਿੰਗ ਆ ਚੁੱਕਾ, ਅਲੱਗ ਆਰਟੀਕਲ ਆ ਚੁੱਕਾ। ਇਹ ਆਪਾਂ ਦੇਣਾ ਸਿਰਫ 650 ਰੁਪਏ ਵਿੱਚ।
ਯਾਰ ਕਿੰਨੀ ਕਿਊਟ ਕਿਊਟ ਚੀਜ਼ਾਂ ਨੇ, ਮੈਂ ਤਾਂ ਆਪ ਦੇਖ ਰਹੀ, ਤੁਸੀਂ ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਤੇ ਕੁੜੀਆਂ ਨੂੰ ਇਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਮੈਨੂੰ ਪਤਾ ਹੈ। ਤੇ 650 ਦੇ ਵਿੱਚ ਤੁਹਾਨੂੰ ਪਜਾਮਾ ਵੀ ਮਿਲ ਜਾਣਾ ਹੈ ਤੇ ਟੌਪ ਵੀ।
ਬਿਲਕੁਲ ਬਿਲਕੁਲ, ਵਿਦ ਕੰਪਲੀਟ ਦਵਾਂਗੇ, ਵਿਦ ਲੋਅਰ ਆਉਣਾ ਹੈਗਾ ਤੇ ਟੌਪ ਆਉਣਾ ਹੈਗਾ, ਸਿਰਫ 650 ਰੁਪਏ ਵਿੱਚ।
ਕਿਆ ਬਾਤ ਹੈ, 650 ਦੇ ਵਿੱਚ ਮੈਨੂੰ ਤਾਂ ਲੱਗ ਰਿਹਾ ਸੀਗਾ ਕਿ ਮੈਂ ਪਤਾ ਨਹੀਂ ਕੀ ਜ਼ਿੰਦਗੀ 'ਚ ਲੈ ਲਿਆ ਹੋਇਆ, ਪਤਾ ਨਹੀਂ 350 ਦੀ ਜੈਕਟ ਲੈ ਕੇ ਸਾਰਿਆਂ ਨੂੰ ਦੱਸ ਰਹੀ ਸੀ, ਇੱਥੇ ਤਾਂ ਨਾਈਟ ਸੂਟ ਵੀ ਸਾਨੂੰ ਕੌਡੀਆਂ ਦੇ ਭਾਅ ਮਿਲੀ ਜਾ ਰਿਹਾ। ਕਿਆ ਬਾਤ ਹੈ।
ਬਿਲਕੁਲ ਬਿਲਕੁਲ, ਆਹ ਦੇਖੋ ਸਿਰਫ 750 ਰੁਪਏ ਵਿੱਚ ਵੈਲਵਟ ਦਾ ਨਾਈਟ ਸੂਟ ਆ ਚੁੱਕਾ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਵੱਖੋ ਵੱਖਰੇ ਪ੍ਰਿੰਟ ਹੈਗੇ, ਵੱਖੋ ਵੱਖਰੇ ਡਿਜ਼ਾਈਨਿੰਗ ਹੈਗੀ ਆ।
ਮਤਲਬ ਇਦਾਂ ਦਾ ਇਹਦਾ ਸਟੱਫ ਹੈਗਾ, ਬਹੁਤ ਜ਼ਿਆਦਾ ਵਾਰਮ ਫੀਲਿੰਗ ਹੈ ਇਹਦੀ ਕਿ ਜਦੋਂ ਤੁਸੀਂ ਪਾਣਾ ਤੁਹਾਨੂੰ ਰਾਤੀ ਜੇਕਰ ਤੁਸੀਂ ਵਿਦਆਊਟ ਕੰਬਲ, ਵਿਦਆਊਟ ਰਜਾਈ ਵੀ ਤੁਸੀਂ ਬਾਹਰ ਜੇਕਰ ਵਾਕ ਵੀ ਕਰੋ ਨਾ, ਤਾਂ ਵੀ ਤੁਹਾਨੂੰ ਠੰਡ ਨਹੀਂ ਲੱਗਣ ਵਾਲੀ, ਇੰਨਾ ਵਧੀਆ ਇਹਦਾ ਸਟੱਫ ਹੈਗਾ। ਤੇ ਜਦੋਂ ਤੁਹਾਨੂੰ ਸਾਰਾ ਕੁਝ 450 ਤੋਂ ਸਟਾਰਟ ਹੋ ਜਾਂਦੇ ਨੇ ਇਹੋ ਜਿਹੇ ਨਾਈਟ ਸੂਟ, ਤਾਂ ਹੋਰ ਕੀ ਚਾਹੀਦਾ?
ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈਗੀ ਆ। ਕਸਟਮਰ ਤਾਂ ਆਪ ਕਨਫਿਊਜ਼ ਹੁੰਦੇ ਸੀ ਕਿ ਅਸੀਂ ਲੈਣ ਕੀ ਆਏ, ਅਸੀਂ ਲੈ ਕੇ ਕੀ ਚੱਲੇ ਹੈਗੇ ਆ, ਕਿਉਂਕਿ ਪ੍ਰਾਈਜ਼ ਇੰਨੇ ਘੱਟ ਹੈਗੇ ਵੱਡੇ ਡਿਪੂ ਦੇ।
ਬਿਲਕੁਲ ਸਹੀ ਗੱਲ ਹੈ, ਮੇਰੀ ਤਾਂ ਨਿਗਾਹ ਪੈ ਗਈ ਹੋਈ ਹੈ ਬਲੂ ਵਾਲੇ ਤੇ, ਮੈਂ ਤਾਂ ਲੈ ਕੇ ਚੱਲੀ ਹਾਂ। ਹੁਣ ਜੇਕਰ ਤੁਸੀਂ ਵੀ ਆਣਾ ਹੈ ਤੇ ਤੁਹਾਡੀ ਵੀ ਕਿਸੇ ਚੀਜ਼ ਤੇ ਨਿਗਾਹ ਪੈ ਗਈ ਹੋਈ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ, ਕਿਉਂਕਿ ਤੁਸੀਂ ਇੱਥੇ ਵੱਡੇ ਡਿਪੂ ਤੇ ਜੇਕਰ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ, ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਵੀ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ।
ਬਿਲਕੁਲ, ਸਾਡੀ ਸਰਵਿਸ ਹੈਗੀ ਆ, ਆਨਲਾਈਨ ਵੀ ਹੈਗੀ ਆ। ਤੁਸੀਂ ਵੱਡਾ ਡਿਪੂ ਵੀ ਆ ਸਕਦੇ ਹੈਗੇ ਆ, ਵਿਜ਼ਿਟ ਵੀ ਕਰ ਸਕਦੇ ਘਰ ਬੈਠ ਕੇ ਵੀ, ਸ਼ਾਪਿੰਗ ਕਰ ਸਕਦੇ ਹੈਗੇ ਆ। ਨੰਬਰ ਸਕਰੀਨ ਤੇ ਕਾਲ ਕਰਕੇ ਕੋਈ ਵੀ ਸ਼ਾਪਿੰਗ ਕਰਨੀ ਕਰ ਸਕਦੇ ਹੈਗੇ ਆ।
ਤੁਸੀਂ ਜਿੱਦਾਂ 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 ਤੁਹਾਨੂੰ ਅਸੀਂ ਆਨਲਾਈਨ ਸ਼ਾਪਿੰਗ ਬਾਰੇ ਦੱਸ ਰਹੇ ਹਾਂ, ਤੁਸੀਂ ਨਾਲ ਨਾਲ ਵੈਰਾਈਟੀ ਵੀ ਦੇਖਦੇ ਰਹੋ ਕਿ ਅਸੀਂ ਤੁਹਾਨੂੰ ਵੈਰਾਈਟੀ ਨਾਲ ਨਾਲ ਦਿਖਾਈ ਜਾ ਰਹੇ ਹਾਂ, ਕਿਉਂਕਿ ਸਾਡਾ ਮਕਸਦ ਹੁੰਦਾ ਕਿ ਤੁਸੀਂ ਵੈਰਾਈਟੀ ਵੀ ਦੇਖੋ ਤੇ ਤੁਸੀਂ ਜੇਕਰ ਸ਼ਾਪਿੰਗ ਕਰਨਾ ਚਾਹੁੰਦੇ ਹੋ ਤੇ ਜੇਕਰ ਆ ਨਹੀਂ ਸਕਦੇ ਤਾਂ ਉਹ ਵੀ ਤੁਸੀਂ ਨਾਲ ਕਰ ਸਕੋ। ਤੁਸੀਂ ਦੇਖ ਸਕਦੇ ਹੋ ਹਜੇ ਹਰਜੀਤ ਜੀ ਨੇ ਹੋਰ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਦਿਖਾਈ ਹੈ ਨਾਈਟ ਸੂਟ ਦੀ। ਆਹ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗਣ ਵਾਲਾ ਹੈ, ਬਹੁਤ ਐਲੀਗੈਂਟ ਪੀਸ ਹੈ। ਤੁਸੀਂ ਕਿਤੇ ਬਾਹਰ ਘੁੰਮਣ ਜਾਣਾ, ਬਹੁਤ ਸੋਹਣੇ ਸੋਹਣੇ ਲੱਗਣ ਵਾਲੇ ਹੋ। ਤੇ ਹਰਜੀਤ ਜੀ, ਹੁਣ ਆਪਣਾ ਜੇਕਰ ਜੀਨਸ ਦੇ ਨਾਲ ਕੁਝ ਸਟਾਈਲ ਕਰਨਾ ਹੋਵੇ, ਜੈਕਟਾਂ ਪਾਣੀ ਹੋਵੇ ਤਾਂ ਉਹਦੇ ਲਈ ਕੁਝ ਦਿਖਾਓ।
ਲਓ ਜੀ, ਆ ਗਈ ਦੇਖੋ ਜੈਕਟ ਕਿੰਨੀ ਵਧੀਆ ਆ ਚੁੱਕੀ ਹੈਗੀ, ਹਾਫ ਸਲੀਵ ਜੈਕਟ ਆ ਚੁੱਕੀ ਜੀਨ ਦੀ, ਠੀਕ ਹੈ ਜੀ। ਕਿੰਨਾ ਪਿਆਰਾ ਆਰਟੀਕਲ ਆ ਚੁੱਕਿਆ ਕਿ ਬਾਹਰ ਤੁਹਾਨੂੰ 2000 2500 ਘੱਟ ਨਹੀਂ ਮਿਲਣੀ ਹੈਗੀ, ਆਪਾਂ ਦੇ ਸਿਰਫ 600 ਤੇ 19 ਰੁਪਏ ਵਿੱਚ ਇਹ।
ਮਤਲਬ 619 ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੋ, ਜੇਕਰ ਤੁਸੀਂ ਵੀ ਉਹ ਮੇਰੇ ਵਰਗੇ ਹੋ, ਸਟਾਈਲ ਓਰੀਐਂਟਡ ਜੇ ਪਰਸਨ ਹੋ, ਤੁਸੀਂ ਇਹਨੂੰ ਗਰਮੀਆਂ ਦੇ ਵਿੱਚ ਵੀ ਸਟਾਈਲ ਕਰ ਸਕਦੇ ਹੋ, ਤੁਸੀਂ ਆਪਣੇ ਹਾਈ ਨੈਕਸ ਦੇ ਉੱਤੇ ਸਰਦੀਆਂ ਦੇ ਵਿੱਚ ਵੀ ਸਟਾਈਲ ਕਰ ਸਕਦੇ ਹੋ। ਇੱਕ ਇਹ ਇਹੋ ਜਿਹਾ ਆਰਟੀਕਲ ਹੈ ਜਿਹੜਾ 619 ਦੇ ਵਿੱਚ ਤੁਹਾਡਾ ਪੂਰੇ ਸਾਲ ਚੱਲਣ ਵਾਲਾ ਹੈ।
ਆਹ ਦੇਖੋ 700 ਤੇ 44 ਪੈਸੇ ਵਿਦ ਆਪਾਂ ਨਾਲ ਲਾਤੀਆਂ ਸਲੀਵਸ ਲਾਤੀਆਂ ਹੈਗੀਆਂ। ਕਿੰਨਾ ਪਿਆਰਾ ਆਰਟੀਕਲ ਆ ਚੁੱਕਿਆ ਹੈਗਾ, ਬਾਹਰ ਤੁਹਾਨੂੰ 2 2000 25 25 ਤੋਂ ਘੱਟ ਨਹੀਂ ਮਿਲਣੀ ਚੀਜ਼ਾਂ ਇਹ ਵਾਲੀਆਂ।
ਬਿਲਕੁਲ ਸਹੀ ਗੱਲ ਹੈ। ਤੇ ਸਲੀਵਸ ਕੋਈ ਨਾਰਮਲ ਸਲੀਵਸ ਨਹੀਂ ਹੈਗੀ, ਤੁਸੀਂ ਆਪ ਦੇਖੋ, ਬਲੂਨ ਸਲੀਵਸ ਤੁਹਾਨੂੰ ਮਿਲ ਜਾਣੀ ਹੈ ਜਿਹੜੀ ਇੱਕ ਪ੍ਰੋਪਰ ਇੱਕ ਇਲੂਜਨ ਕ੍ਰੀਏਟ ਕਰਦੀਆਂ ਨੇ ਤੁਹਾਡੇ ਬਾਹਾਂ ਦੇ ਉੱਤੇ, ਉਹ ਫਲਫੀ ਫਲਫੀ ਬਾਹਾਂ ਤੁਹਾਡੀਆਂ ਲੱਗਣ ਵਾਲੀਆਂ ਨੇ। ਤੇ ਕੀ ਪ੍ਰਾਈਸ ਰੇਂਜ ਹੈ ਹਰਜੀਤ ਜੀ?
ਇਹ ਭੈਣੇ 744।
ਇਹ ਵਾਲੀ ਡੈਨਿਮ ਜੈਕਟ ਤੁਸੀਂ ਦੇਖ ਸਕਦੇ ਹੋ, ਨਾਰਮਲ ਤੁਹਾਨੂੰ ਮਿਲ ਜਾਣੀ ਹੈ 744 ਦੇ ਵਿੱਚ। ਤੁਸੀਂ ਥੋੜਾ ਜਿਹਾ ਬਲੂਨ ਟਾਈਪਸ ਲਾਈਕ ਕਰਦੇ ਹੋ, ਤੁਹਾਨੂੰ ਉਹ 600 ਦੀ ਰੇਂਜ ਦੇ ਵਿੱਚ ਮਿਲ ਜਾਣੀ ਹੈ।
ਆ ਦੇਖੋ ਕੁੜੀਆਂ ਵਾਸਤੇ ਆ ਚੁੱਕੇ ਸ਼ਰਟ, ਗਰਮਾ ਗਰਮ ਸ਼ਰਟਾਂ ਆ ਚੁੱਕੀਆਂ ਹੈਗੀਆਂ। ਚਾਹੇ ਤੁਸੀਂ ਮਾਰੇ ਡਲਹੌਜੀ ਜਾਂ ਚਾਹੇ ਤੁਸੀਂ ਕੁੱਲੂ ਮਨਾਲੀ ਚੱਲ ਜਾਓ, ਚਾਹੇ ਮੈਂ ਤੁਸੀਂ ਸ਼ਿਮਲੇ ਚੱਲ ਜਾਓ, ਤੁਸੀਂ ਬਰਫ਼ ਵਿੱਚ ਪਾ ਕੇ ਬਹਿ ਜਾਓ, ਮਹਾਰਾਜ ਬਰਫ਼ ਪਿਘਲਣ ਆਪਣੀ ਹੈ ਪਰ ਤੁਹਾਨੂੰ ਠੰਡ ਨਹੀਂ ਲੱਗਣੀ ਹੈਗੀ। ਆਪਾਂ ਤੁਹਾਡੇ ਵਾਸਤੇ ਗਰਮਾ ਸ਼ਰਟਾਂ ਲੈਣੀ ਇਦਾਂ ਨਹੀਂ ਦੇਖੋ।
ਬਹੁਤ ਸਹੀ ਗੱਲ ਹੈ, ਮਤਲਬ ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਹੀ ਵਧੀਆ। ਅੱਜ ਕੱਲ੍ਹ ਸ਼ੈਕਟਸ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਚੁੱਕੀਆਂ ਨੇ ਤੇ ਇਹ ਮੈਨੂੰ ਲੱਗਦਾ ਉਹ ਸ਼ੈਕਟ ਜਿਹੜੀ ਆਪਣੀ ਚੀਜ਼ ਅੱਜ ਕੱਲ੍ਹ ਲੋਕੀ ਲਾਈਕ ਕਰਦੇ ਆ ਨਾ, ਇਹ ਸ਼ੈਕਟ ਵਾਲੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ। ਤੇ ਮਤਲਬ ਮੈਂ ਤਾਂ ਕਲਰ ਦੇਖ ਕੇ ਹੈਰਾਨ ਆ, ਪ੍ਰਾਈਸ ਰੇਂਜ ਦੇਖ ਕੇ ਹੈਰਾਨ ਆ। ਕੀ ਪ੍ਰਾਈਸ ਰੇਂਜ ਹੈ? ਸਿਰਫ ਔਰ ਸਿਰਫ 750। ਤੁਸੀਂ ਆਪ ਨਿਗਾਹ ਮਾਰੋ, ਐਦਾਂ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਕੋਈ ਝੂਠ ਦੱਸ ਰਹੇ ਹਾਂ ਕਿ ਪ੍ਰਾਈਸ ਪਹਿਲਾਂ ਘੱਟ ਦੱਸ ਰਹੇ ਤੇ ਬਾਅਦ ਚ ਵਧਾ ਕੇ ਦੱਸਣਗੇ, ਨਹੀਂ।
ਬਿਲਕੁਲ ਮੱਥਾ ਦੇਖਿਆ ਅਸੀਂ ਬਿੰਦੀ ਨਹੀਂ ਲਾਈ ਦੀ, ਯਾਨੀ ਕਿ ਗਾਹਕ ਦੇਖ ਰੇਟਾਂ ਲਾਈਦਾ ਹੈਗਾ, ਸਾਡੇ ਰੇਟ ਪਹਿਲੇ ਲੱਗੇ ਹੋਏ ਆ, ਠੀਕ ਹੈ। ਚਾਹੇ ਬੱਚਾ ਚਾਹੇ ਸਿਆਣਾ ਹੈ, ਕਿਸੇ ਨੂੰ ਗਲਤ ਪ੍ਰਾਈਸ ਨਹੀਂ ਲੱਗਣਾ ਹੈਗਾ। ਇਹ ਤਾਂ ਆਪਾਂ ਫਿਲਹਾਲ ਤੁਹਾਨੂੰ ਇੱਕ ਇੱਕ ਦੋ ਦੋ ਪੀਸ ਦਿਖਾ ਰਹੇ ਹਾਂ ਕਿਉਂਕਿ ਟੂ ਮੱਚ ਵੈਰਾਈਟੀ ਹੁੰਦੀ ਹੈ ਨਾ, ਤੁਹਾਨੂੰ ਪਤਾ ਵੀਡੀਓ ਵਿੱਚ ਆਪਾਂ ਪ੍ਰੋਪਰ ਵੈਰਾਈਟੀ ਨਹੀਂ ਸ਼ੋਅ ਕਰ ਸਕਦੇ। ਇਹ ਵੀ ਦੇਖੋ ਕਿੰਨੀ ਕਿੰਨੀ ਸੋਹਣੀ ਲੌਂਗ ਸ਼ਰਟਾਂ ਆ ਚੁੱਕੀਆਂ ਹੈਗੀਆਂ, ਇਹ ਵੱਖੋ ਵੱਖਰੇ ਕਲਰ ਹੈਗੇ, ਵੱਖੋ ਵੱਖਰੇ ਆਰਟੀਕਲ ਹੈਗੇ, ਸਿਰਫ 600 ਤੇ 95 ਰੁਪਏ ਵਿੱਚ।
ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਆ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਤੁਹਾਨੂੰ ਲੱਗ ਰਿਹਾ ਹੋਣਾ ਕਿ ਨੰਦਨੀ ਉਦਾਂ ਹੀ ਗੱਲਾਂ ਕਰੀ ਹੈ। ਜੀ ਜੀ, ਬਟਨ ਖੋਲ ਕੇ ਦਿਖਾਇਓ।
ਲਓ ਜੀ, ਆਪਾਂ ਓਪਨ ਕਰਕੇ ਤੁਹਾਨੂੰ ਸ਼ਰਟ ਦੇਖੋ ਅੰਦਰ ਕਿੰਨਾ ਸਟੱਫ ਹੈ।
ਤੁਹਾਨੂੰ ਲੱਗ ਰਿਹਾ ਹੋਣਾ ਅਸੀਂ ਉਦਾਂ ਹੀ ਗੱਲਾਂ ਮਾਰੀ ਜਾ ਰਹੇ ਹਾਂ, ਇਦਾਂ ਹੀ ਨੰਦਨੀ ਹੱਥ ਲਾ ਕੇ ਕਹੀ ਜਾਂਦੀ ਹੈ। ਬਹੁਤ ਵਧੀਆ ਵੈਰਾਈਟੀ। ਆ ਦੇਖੋ, ਫਲੀਸ ਦੇਖੋ ਤੁਸੀਂ ਅੰਦਰ।
ਸਟੱਫ ਦੇਖੋ ਕਿੰਨਾ ਫਾਈਨ ਲੱਗਾ ਹੈਗਾ। ਪ੍ਰਾਈਸ ਦੇਖੋ, ਇਹ ਨਹੀਂ ਕਿ ਆਪਾਂ ਮਾਰੇ ਹੁਣ ਰੇਟ ਲਾਤਾ, ਸਿਰਫ 600 ਤੇ 95 ਰੁਪਏ। ਬਾਹਰ 2-2000 ਤੋਂ ਘੱਟ ਨਹੀਂ ਮਿਲਣੀ ਚੀਜ਼ਾਂ ਇਹ ਵਾਲੀਆਂ।
ਬਿਲਕੁਲ ਸਹੀ ਗੱਲ ਹੈ। ਤੁਸੀਂ ਆਪ ਦੇਖੋ ਕਿ ਕਿੰਨੀ ਸੋਹਣੀ ਵੈਰਾਈਟੀ ਹੈ, ਕਲਰ ਆਪਸ਼ਨ ਬਹੁਤ ਵਧੀਆ ਤੇ ਅੰਦਰ ਜਦੋਂ ਇਹੋ ਜਿਹੀ ਫਲੀਸ ਮਿਲ ਜਾਣੀ ਹੈ, ਠੰਡ ਨਹੀਂ ਲੱਗਣ ਵਾਲੀ। ਤੁਸੀਂ ਥੱਲੇ ਇਨਰ ਪਾ ਕੇ ਇਹਨੂੰ ਪਾ ਲਓ ਤਾਂ ਵੀ ਤੁਹਾਨੂੰ ਠੰਡ ਨਹੀਂ ਲੱਗਣ ਵਾਲੀ, ਇੰਨੀ ਵਧੀਆ ਕੁਆਲਿਟੀ ਹੈ।
ਇਨਰ ਵੀ ਪਾਉਣ ਦੇਣਾ, ਇਨਰ ਤੇ ਪੈਸੇ ਆਪਾਂ ਬਚਾ ਲੈਣੇ ਹੈਗੇ ਆ ਕਿਉਂਕਿ ਪਹਿਲੇ ਗਰਮੀ ਨਹੀਂ ਹੈਗੀ, ਦੇਖੋ ਤਾਂ ਹਾਲੇ।
ਬਿਲਕੁਲ ਸਹੀ ਗੱਲ ਹੈ, ਇਨਰ ਨਹੀਂ ਵੀ ਪਾਉਂਗੇ ਤਾਂ ਵੀ ਤੁਹਾਨੂੰ ਠੰਡ ਨਹੀਂ ਲੱਗਣ ਵਾਲੀ।
ਬਿਲਕੁਲ ਦੇਖੋ ਕਿੰਨੀ ਕਿੰਨੀ ਸੋਹਣੀ ਸ਼ਰਟ ਆ ਚੁੱਕੀ ਹੈਗੀ, ਵੱਖੋ ਵੱਖਰੇ ਕਲਰ ਹੈਗੇ, ਵੱਖੋ ਵੱਖਰੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਤੁਹਾਡੀ ਚੁਆਇਸ ਦੇ ਅਕੋਰਡਿੰਗ ਹਰ ਤਰ੍ਹਾਂ ਦੀ ਵੱਡੇ ਡਿਪੂ ਚ ਆ ਚੁੱਕੀ ਹੈ। ਇਹ ਵੀ ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ, ਲਾਈਟ ਕਲਰ ਤੁਹਾਨੂੰ ਇਹਦੇ ਵਿੱਚ ਮਿਲਣੇ ਹੈਗੇ ਆ। ਦੇਖੋ, ਇਹ ਵੀ ਦੇਖੋ ਕਿੰਨਾ ਯੂਨੀਕ ਪੀਸ ਆ ਚੁੱਕਾ ਹੈਗਾ, ਜਿੱਪਰ ਟਾਈਪ ਆ ਚੁੱਕਾ, ਠੀਕ ਆ। ਇਹਦੇ ਅੰਦਰ ਦੇਖੋ ਫਲੀਸ ਕਿੰਨੀ ਵਧੀਆ ਲੱਗੀ ਹੋਈ, ਗਰਮ ਕੱਪੜਾ ਆ ਚੁੱਕਾ ਇਹ ਵੀ ਸਿਰਫ 1000 ਤੇ 50 ਰੁਪਏ ਵਿੱਚ।
ਬਿਲਕੁਲ, ਬਹੁਤ ਹੀ ਜ਼ਿਆਦਾ ਵਾਰਮ ਰੱਖਣ ਵਾਲਾ। ਤੁਹਾਨੂੰ ਜੈਕਟ ਸਟਾਈਲ ਚਾਹੀਦਾ, ਤੁਹਾਨੂੰ ਸ਼ੈਕਟ ਸਟਾਈਲ ਚਾਹੀਦਾ ਹੈ ਕਿ ਸ਼ਰਟ ਤੇ ਜੈਕਟ ਵਾਲਾ ਜਿਹੜਾ ਕੰਬੀਨੇਸ਼ਨ ਹੁੰਦਾ, ਅੱਜਕੱਲ ਸ਼ੈਕਟਸ ਬਹੁਤ ਟ੍ਰੈਂਡ ਦੇ ਵਿੱਚ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੁਸੀਂ ਜਿੱਦਾਂ ਦਾ ਵੀ ਲਾਈਕ ਕਰਦੇ ਹੋ, ਜੈਕਟਸ ਦੇ ਵਿੱਚ, ਸ਼ੈਕਟਸ ਦੇ ਵਿੱਚ, ਸ਼ਰਟਸ ਦੇ ਵਿੱਚ, long shirt, short shirts, crop ਦੇ ਵਿੱਚ, ਸਾਰਾ ਕੁਝ। ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਹੈ ਇਹ। ਸਿਰਫ ਕੁੜੀਆਂ ਦੀ ਵੈਰਾਈਟੀ ਹੀ ਨਹੀਂ, ਸਾਰਿਆਂ ਦੀ, ਮੁੰਡਿਆਂ ਦੀ, ਤੁਹਾਡੇ ਬੱਚਿਆਂ ਦੀ, ਸਾਰਿਆਂ ਦੀ। ਜੇਕਰ ਵਿਆਹ ਦੀ ਸ਼ਾਪਿੰਗ ਕਰਨੀ ਹੈ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈ। ਹੈਂਡਲੂਮ ਦਾ ਸਾਰਾ ਸਮਾਨ ਤੁਹਾਨੂੰ ਮਿਲ ਜਾਣਾ ਹੈ, ਕਾਸਮੈਟਿਕਸ ਤੁਹਾਨੂੰ ਸਾਰੇ ਮਿਲ ਜਾਣੇ ਹੈ। ਮਤਲਬ ਮੈਂ ਬੋਲਦੀ ਬੋਲਦੀ ਥੱਕ ਜਾਂਗੀ, ਲੇਕਿਨ ਵੱਡੇ ਡਿਪੂ ਤੇ ਵੈਰਾਈਟੀ ਨਹੀਂ ਖਤਮ ਹੋਊਗੀ, ਇੰਨੀ ਕੁ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ।
ਦੇਖੋ, ਕੁੜੀਆਂ ਵਾਸਤੇ ਜੈਕਟ ਆ ਚੁੱਕੀਆਂ ਹੈਗੀਆਂ, ਬਹੁਤ ਸੋਹਣੀ ਸੋਹਣੀ ਜੈਕਟਸ ਆ ਚੁੱਕੀ। ਤੁਸੀਂ ਪਿਛਲੀ ਵਾਰ ਲੈ ਕੇ ਗਏ ਸੀ ਮੈਨੂੰ ਲੱਗਦਾ ਨਾ ਇਹ।
ਹਾਂਜੀ, ਆਹ ਦੇਖੋ ਸਰ, ਮੈਂ ਪਾਈ ਹੋਈ ਹੈ, ਤੁਸੀਂ ਨਿਗਾਹ ਨਹੀਂ ਮਾਰੀ।
ਬਿਲਕੁਲ ਧਿਆਨ ਨਹੀਂ ਦਿੱਤਾ ਮੈਂ, ਸਿਰਫ 350 ਰੁਪਏ ਵਿੱਚ ਜੈਕਟ।
ਦੇਖਿਆ, ਮੈਂ ਤੁਹਾਨੂੰ ਦੱਸਿਆ ਸੀ ਨਾ, ਮੱਥਾ ਦੇਖ ਕੇ ਬਿੰਦੀ ਨਹੀਂ ਲਾਉਂਦੇ। ਮੈਂ ਵੀ 350 ਦੇ ਵਿੱਚ ਲੈ ਕੇ ਗਈ ਸੀ ਤੇ 350 ਦੇ ਵਿੱਚ ਤੁਹਾਨੂੰ ਇਹ ਜੈਕਟਾਂ ਮਿਲ ਜਾਣੀਆਂ, ਸੇਮ ਟੂ ਸੇਮ ਡਿਟੋ ਜਿਹੋ ਜੀ ਮੈਂ ਲੈ ਕੇ ਗਈ।
ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਵੱਖੋ ਵੱਖਰੇ ਨੇ ਪ੍ਰਾਈਸ ਆ ਚੁੱਕੇ ਹੈਗੇ, ਵੱਖੋ ਵੱਖਰੇ ਡਿਜ਼ਾਈਨਿੰਗ ਹੈਗੀ ਹੈ। 350 ਤੋਂ ਸਟਾਰਟ ਤੇ ਚੁਆਇਸ ਹੁਣ ਤੁਹਾਡੀ ਹੈਗੀ ਹੈ।
ਬਿਲਕੁਲ ਸਹੀ ਗੱਲ ਹੈ, 350 ਤੋਂ ਸਟਾਰਟ ਹੋ ਜਾਂਦੀ ਜਿੱਦਾਂ ਦੀ ਮੈਂ ਪਾਈ ਹੋਈ ਹੈ, ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਜਿੱਦਾਂ ਦੀ ਵੀ ਤੁਸੀਂ ਲਾਈਕ ਕਰਦੇ ਹੋ। ਨਿਓਨ ਦੇ ਵਿੱਚ ਤੁਹਾਨੂੰ ਲੱਗਦਾ ਤੁਸੀਂ ਨਿਓਨ ਕਲਰਸ ਲਾਈਕ ਕਰਦੇ ਹੋ, ਤੁਸੀਂ ਗ੍ਰੇ ਦੇ ਵਿੱਚ ਲਾਈਕ ਕਰਦੇ ਹੋ, ਤੁਸੀਂ ਥੋੜੀ ਚਮਕ ਦਮਕ ਚਾਹੁੰਦੇ ਹੋ, ਤੁਸੀਂ ਕਿਸੇ ਪਾਰਟੀ ਤੇ ਪਾਣੀ ਹੈ, ਤੁਸੀਂ ਬੇਸਿਕ ਕਲਰਸ ਚਾਹੁੰਦੇ ਹੋ, ਜਿੱਦਾਂ ਦੀ ਵੀ ਤੁਸੀਂ ਕਲਰ ਆਪਸ਼ਨਸ ਚਾਹੁੰਦੇ ਹੋ, ਤੁਹਾਨੂੰ ਮਿਲ ਜਾਣੀ ਹੈ। ਤੇ ਸਿਰਫ ਹਾਫ ਹੀ ਨਹੀਂ, ਫੁੱਲ ਜੈਕਟਸ ਵੀ ਮਿਲ ਜਾਣੀ ਹੈ ਤੁਹਾਨੂੰ। ਤੇ ਕੁਆਲਿਟੀ ਲੈਦਰ ਵਾਲੀ ਕੁਆਲਿਟੀ ਹੈ ਪ੍ਰੋਪਰ ਤੇ ਬਹੁਤ ਵਧੀਆ ਕੁਆਲਿਟੀ ਹੈ। ਇੱਕ ਨਾ ਆ ਦੇਖੋ, ਮੈਂ ਇਹਨੂੰ ਇੰਨਾ ਕੁ ਜ਼ਿਆਦਾ ਸੰਗੋੜ ਕੇ ਦੇਖ ਰਹੀ ਹਾਂ ਤੇ ਤਾਂ ਵੀ ਇਹਦੀ ਲੈਦਰ ਦੇ ਵਿੱਚ ਕੋਈ ਫਰਕ ਨਹੀਂ ਆਇਆ। ਮਤਲਬ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਕੁ ਵਧੀਆ ਕੁਆਲਿਟੀ ਹੈ ਇਹਦੀ।
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ, ਹੁਣ ਤੁਹਾਨੂੰ ਕਿਤੇ ਵੀ ਟਾਈਮ ਖਰਾਬ ਕਰਨ ਲੋੜ ਨਹੀਂ ਸੀ, ਵੱਡਾ ਡਿਪੂ ਆ ਕੇ ਲੈ ਕੇ ਜਾ ਸਕਦੇ ਆਪਣੇ ਵਾਸਤੇ। ਬਹੁਤ ਸੋਹਣੀ ਸੋਹਣੀ ਜੈਕਟਾਂ ਵੀ ਦੇਖੋ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ। ਆਰਟੀਕਲ ਕਿੰਨਾ ਟੌਰੀ ਆ ਚੁੱਕਿਆ ਹੈਗਾ। ਦੋਸਤੋ, ਤੁਹਾਡੇ ਹਿਸਾਬ ਨਾਲ ਕੀ ਪ੍ਰਾਈਸ ਹੋਊਗਾ ਇਹਦਾ?
ਇਹਦਾ ਘੱਟੋ ਘੱਟ ਹੋਣਾ ਚਾਹੀਦਾ ਮੇਰੇ ਖਿਆਲ ਨਾਲ ਇਹੋ ਜਿਹੀਆਂ ਜੈਕਟਸ ਤਾਂ ਤੁਸੀਂ ਵੀ ਮੇਰੇ ਨਾਲ ਗੈਸ ਕਰੋ, ਤੁਸੀਂ ਵੀ ਗੈਸ ਕਰੋ, ਮੈਂ ਵੀ ਗੈਸ ਕਰਦੀ ਹਾਂ। 1 2 3, ਮੇਰਾ ਗੈਸ ਹੈ 1200।
1200, ਆਪਾਂ ਦੇਣੀ ਸਿਰਫ 450 ਰੁਪਏ ਵਿੱਚ।
ਕੀ
450 ਰੁਪਏ ਵਿੱਚ।
ਦੱਸੋ ਹੁਣ, ਇਹੋ ਜਿਹਾ ਰਿਐਕਸ਼ਨ ਆਇਆ ਨਾ ਤੁਹਾਡਾ ਵੀ?
ਦੇਖੋ ਭਾਈ, ਟੈਗ ਲੱਗਾ ਪਰ ਸਟਿੰਗਰ 'ਚ ਦਿਖਾ ਦਿਓ, ਠੀਕ ਹੈ। ਸਿਰਫ 450 ਦੇਣੀ ਹੈਗੀ, ਹਰ ਇੱਕ ਤੋਂ ਉੱਪਰ ਟੈਗ ਲੱਗਿਆ ਸੀ ਤਾਂ ਵੱਡਾ ਡਿਪੂ ਦਾ ਫਾਇਦਾ, ਤਾਂ ਹੀ ਲੋਕੀ ਦੁਨੀਆ ਦੇ ਕੋਨੇ ਕੋਨੇ ਤੱਕ ਵੱਡਾ ਡਿਪੂ ਸ਼ਾਪਿੰਗ ਕਰਦੇ ਹੈਗੇ ਆ।
ਦੇਖੋ, ਮੇਰਾ ਵੀ ਆਹੀ ਰਿਐਕਸ਼ਨ ਆਇਆ, ਤੁਹਾਡਾ ਵੀ ਆਹੀ ਰਿਐਕਸ਼ਨ ਆਣਾ ਕਿ 450 ਦੇ ਵਿੱਚ ਤੁਹਾਨੂੰ ਇੰਨੀ ਸੋਹਣੀ ਸੋਹਣੀ ਵੈਰਾਈਟੀ ਮਿਲ ਜਾਣੀ ਹੈ। ਹਜੀ ਜੀ ਵੈਰਾਈਟੀ ਕੱਢ ਕੱਢ ਕੇ ਦਿਖਾਈ ਜਾ ਰਹੇ ਨੇ, ਹਜੇ ਉਹ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਤੁਹਾਡੇ ਲਈ ਵੈਰਾਈਟੀ ਲੈ ਕੇ ਆਈਏ। ਪਰ ਜਿਹੜੀ ਵੀ ਵੈਰਾਈਟੀ ਤੁਸੀਂ ਇਸ ਵੇਲੇ ਦੇਖ ਰਹੇ ਹੋ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਸ ਤੋਂ ਹੋਰ ਸੋਹਣੀ ਸੋਹਣੀ ਬਹੁਤ ਵਧੀਆ ਵੈਰਾਈਟੀ ਆਈ ਹੋਈ ਹੈ, ਤੁਸੀਂ ਪਿੱਛੇ ਤੱਕ ਨਿਗਾਹ ਵੀ ਮਾਰ ਸਕਦੇ ਹੋ। ਜੇਕਰ ਆਪਾਂ ਗੱਲ ਕਰੀਏ ਤਾਂ ਵੈਰਾਈਟੀ ਤੁਸੀਂ ਇੱਧਰ ਵੀ ਦੇਖ ਰਹੇ ਹੋ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਕਿੰਨੀ ਕੁ ਜੈਕਟਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਲੌਂਗ ਕੋਟਸ ਲੱਗੇ ਹੋਏ ਹੈ। ਤੇ ਮਤਲਬ ਹੁਣ ਚੋਇਸ ਤੁਹਾਡੀ ਹੈ ਕਿ ਤੁਸੀਂ ਬਾਹਰ ਜਾ ਕੇ ਮਹਿੰਗੇ ਪ੍ਰਾਈਜ਼ਸ ਦੇ ਵਿੱਚ ਲੁੱਟਣਾ ਹੈ ਕਿ ਤੁਸੀਂ ਸਸਤੇ ਪ੍ਰਾਈਜ਼ਸ ਦੇ ਵਿੱਚ ਵੱਡਾ ਡਿਪੂ ਆਉਣਾ ਹੈ ਤੇ ਲੱਖਾਂ ਦੀ ਸ਼ਾਪਿੰਗ ਕਰਕੇ ਲੈ ਕੇ ਜਾਣੀ ਹੈ। ਹੁਣ ਚੋਇਸ ਤੁਹਾਡੀ ਹੈ, ਤੁਸੀਂ ਦੇਖੋ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਦੇਖੋ, ਤੁਹਾਡੇ ਵਾਸਤੇ ਲੌਂਗ ਲੌਂਗ ਕੋਟੀਆਂ ਵੀ ਆ ਚੁੱਕੀਆਂ ਹੈਗੀਆਂ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਬਿਲਕੁਲ ਯੂਨੀਕ ਯੂਨੀਕ ਪੀਸ ਆ ਚੁੱਕੇ। ਨਾਲ ਦੇਖੋ ਧਾਗੇ ਦਾ ਵਰਕ ਕੀਤਾ ਹੈਗਾ, ਪੂਰੇ ਸਟੈਚੂਅਲ ਪੀਸ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣੀ ਸਿਰਫ ਤੇ ਸਿਰਫ 1600 ਤੇ 50 ਰੁਪਏ ਵਿੱਚ।
ਬਿਲਕੁਲ ਬਹੁਤ ਸੋਹਣੀ ਲੱਗ ਰਹੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਥ੍ਰੈਡ ਵਰਕ ਕੀਤਾ ਹੋਇਆ ਕਿ ਕਿੰਨਾ ਐਲੀਗੈਂਟ ਜਿਹਾ ਲੱਗ ਰਿਹਾ। ਤੇ ਜੇਕਰ ਤੁਸੀਂ ਕੋਟੀਆਂ ਪਾਉਂਦੇ ਹੋ, ਸੂਟਸ ਨਾਲ ਤੁਸੀਂ ਸਟਾਈਲ ਕਰ ਸਕਦੇ ਹੋ ਇਹਨਾਂ ਨੂੰ।
ਆਹ ਦੇਖੋ 895 ਵਿੱਚ ਕਿੰਨਾ ਪਿਆਰਾ ਪੀਸ ਆ ਚੁੱਕਾ ਹੈ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ। ਜਿੱਦਾਂ ਦੀ ਵੀ ਤੁਸੀਂ ਲਾਈਕ ਕਰਦੇ ਹੋ, ਕਲਰ ਆਪਸ਼ਨਸ ਜਿੱਦਾਂ ਦੇ ਲਾਈਕ ਕਰਦੇ ਹੋ, ਉਸ ਅਕੋਰਡਿੰਗ ਤੁਸੀਂ ਚੂਜ਼ ਕਰ ਸਕਦੇ ਹੋ।
ਇਹ ਆਪਾਂ ਦੇਣੀ 1495 ਰੁਪਏ, ਯਾਨੀ ਕਿ ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਮਿਲ ਜਾਣੀ ਹੈਗੀ ਹੈ। ਸਭ ਕੁਝ 450 ਤੋਂ ਕੋਟੀ ਸਟਾਰਟ ਤੇ ਚੁਆਇਸ ਤੁਹਾਡੀ ਹੈਗੀ ਹੈ ਜੀ।
ਤੇ ਕੋਟ ਸੈਟ ਹਰਜੀਤ ਜੀ, ਕੋਟੀਆਂ ਵੀ ਆਪਾਂ ਦੇਖ ਲੀਆਂ, ਹੁਣ ਮੈਨੂੰ ਲੱਗਦਾ ਕੁੜੀਆਂ ਨੂੰ ਫਿਰ ਹੁੰਦਾ ਕੋਟ ਸੈਟ ਵੀ ਦਿਖਾ ਦਿਓ, ਤੇ ਜਿਹੜੇ ਕੋਟ ਸੈਟਸ ਨੇ ਉਹ ਵੀ ਤੁਸੀਂ ਦਿਖਾ ਦਿਓ ਸਾਨੂੰ ਇੱਕ ਵਾਰੀ।
ਬਿਲਕੁਲ ਬਿਲਕੁਲ, ਦੇਖੋ ਕੋਟ ਸੈਟ ਕਿੰਨੇ ਵਧੀਆ ਆ ਚੁੱਕੇ, ਲੌਂਗ ਦੇ ਵਿੱਚ ਆ ਚੁੱਕੇ ਹੈਗੇ ਆ, ਪੂਰਾ ਕੰਪਲੀਟ ਤੁਹਾਨੂੰ ਮਿਲਣਾ, ਠੀਕ ਹੈ ਜੀ। ਤੇ ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਸੁਪਰ ਆ ਚੁੱਕੀ ਹੈਗੀ। ਇਹ 'ਚ ਕਲਰ ਵੱਖੋ ਵੱਖਰੇ ਹੈਗੇ, ਹਰ ਤਰ੍ਹਾਂ ਦੇ ਆਰਟੀਕਲ ਆ ਚੁੱਕੇ ਹੈਗੇ ਆ। ਆ ਦੇਖੋ ਕਿੰਨਾ ਵਧੀਆ ਆ ਚੁੱਕਾ, ਸਿਰਫ 906 ਰੁਪਏ ਵਿੱਚ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਸਲੀਵ ਤੇ ਵੀ ਆ ਚੁੱਕਾ, ਨੈਕ ਤੇ ਵੀ, ਨਾਲ ਦੇਖੋ ਘੇਰੇ ਤੇ ਵੀ ਆ ਚੁੱਕਾ ਵਰਕ, ਸਿਰਫ 906 ਰੁਪਏ ਵਿੱਚ ਹੀ।
ਬਿਲਕੁਲ ਸਹੀ ਗੱਲ ਹੈ। ਜੇਕਰ ਤੁਸੀਂ ਬਾਹਰ ਜਾਣਾ, ਤੁਸੀਂ ਆਫਿਸ ਜਾਂਦੇ ਹੋ, ਤੁਸੀਂ ਸਕੂਲ 'ਚ ਟੀਚਰ ਹੋ, ਤੁਸੀਂ ਇਦਾਂ ਦੀ ਚੀਜ਼ਾਂ ਲਾਈਕ ਕਰਦੇ ਹੋ ਕਿ ਤੁਹਾਨੂੰ ਲੌਂਗ ਚੀਜ਼ਾਂ ਪਾ ਕੇ ਜਾਣੀਆਂ ਨੇ, ਤਾਂ ਤੁਸੀਂ ਇਹ ਕੋਟ ਸੈਟਸ ਐਜ਼ ਆਪਸ਼ਨ ਰੱਖ ਸਕਦੇ ਹੋ। ਤੇ ਠੰਡ ਦੇ ਵਿੱਚ ਸਾਨੂੰ ਪਤਾ ਕਿ ਸਾਡੇ ਸਟਾਈਲ ਦੇ ਵਿੱਚ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋ ਜਾਂਦਾ, ਪਰ ਵੱਡੇ ਡਿਪੂ ਨੇ ਸਹੁੰ ਖਾਧੀ ਹੈ ਕਿ ਨਹੀਂ, ਸਟਾਈਲ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਤੇ ਪ੍ਰਾਈਸ ਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ।
ਸਾਡੀ ਇਹ ਹੁੰਦੀ ਹੈ ਦਿਨ ਪਰ ਦਿਨ ਕੋਸ਼ਿਸ਼ ਕਿ ਜਿੰਨੇ ਸਾਡੇ ਭੈਣ ਭਾਈ ਜੁੜੇ, ਆਪਾਂ ਉਹਨਾਂ ਦੀ ਵੱਖਰੀ ਇੱਕ ਪਛਾਣ ਬਣਾਈਏ ਨਾ।
ਬਿਲਕੁਲ।
ਪਹਿਚਾਣ ਤਾਂ ਹੀ ਵਧੀਆ ਬਣੀ ਜੇ ਵਧੀਆ ਤੁਹਾਨੂੰ ਆਪਾਂ ਵੈਰਾਈਟੀ ਦੇਣੀ ਹੈਗੀ ਹੈ ਤੇ ਘੱਟ ਰੇਟ ਦੇਣੀ ਹੈਗੀ ਹੈ।
ਤੇ ਤੁਸੀਂ ਆਪ ਦੇਖੋ ਕਿ ਤੁਸੀਂ ਵੀ ਇੰਨੇ ਸੋਹਣੇ ਲੱਗਣ ਵਾਲੇ ਜਦ ਤੁਸੀਂ ਇਹ ਪਾ ਲੈਣਾ, ਮਤਲਬ ਸਿਰਫ ਗਰਮੀਆਂ ਦੇ ਕੋਟ ਸੈਟ ਨਹੀਂ ਹੁੰਦਾ, ਉਹਨੂੰ ਸਰਦੀਆਂ ਦੇ ਵਿੱਚ ਵੀ ਮਿਲ ਜਾਣੇ ਤੇ ਤੁਸੀਂ ਪੂਰੇ ਨਿੱਘੇ ਰਹਿਣ ਵਾਲੇ ਹੋ।
ਬਿਲਕੁਲ, ਦੇਖੋ ਇਹ ਵੀ ਕਿੰਨਾ ਪਿਆਰਾ ਕਲਰ ਆ ਚੁੱਕਾ ਹੈ। ਦੇਖੋ ਆਰਟੀਕਲ ਡਿਜ਼ਾਈਨਿੰਗ ਕਿੰਨੀ ਸੁਪਰ ਆ ਚੁੱਕੀ ਹੈਗੀ, ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੈਗਾ।
ਜੀ,
ਆਪਾਂ ਤੁਹਾਨੂੰ ਦੇਣਾ ਸਿਰਫ 2000 ਤੇ 56 ਰੁਪਏ ਵਿੱਚ ਦੇਣਾ ਜੀ ਹੈਗਾ।
ਬਿਲਕੁਲ ਸਹੀ ਗੱਲ ਹੈ। 2056 ਦੇ ਵਿੱਚ ਤੇ ਵੈਰਾਈਟੀ ਦੇਖੋ ਤੁਸੀਂ ਇੱਕ ਵਾਰੀ, ਵਰਕ ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਕਲਰ ਆਪਸ਼ਨਸ ਦੇਖੋ ਤੇ ਤੁਸੀਂ ਮਤਲਬ ਮੈਂ ਕਹਿੰਦੀ ਆ ਕਿ ਕੁਆਲਿਟੀ ਵੀ ਚੈੱਕ ਕਰਨ ਵਾਲੀ ਹੈ ਕਿ ਤੁਹਾਨੂੰ ਠੰਡ ਨਹੀਂ ਲੱਗਣ ਵਾਲੀ। ਐਦਾਂ ਦੇ ਪ੍ਰਾਈਸ ਰੇਂਜ ਨਹੀਂ ਮਿਲਨੇ, ਨਹੀਂ ਮਿਲਨੇ, ਜਿੱਥੇ ਮਰਜ਼ੀ ਚਲੇ ਜਾਓ ਨਹੀਂ ਮਿਲਨੇ, ਇਹ ਤਾਂ ਮੈਂ ਆਪ ਦੇਖ ਚੁੱਕੀ ਹਾਂ।
ਆ ਦੇਖੋ ਤੁਹਾਡੇ ਵਾਸਤੇ ਲੌਂਗ ਕੋਟ ਵੀ ਆ ਚੁੱਕੇ ਹੈਗੇ ਆ, ਕਈ ਲੌਂਗ ਬਲੇਜ਼ਰ ਕਹਿੰਦੇ, ਕੋਈ ਲੌਂਗ ਕੋਟ ਕਹਿੰਦੇ ਹੈਗੇ ਆ। ਬਾਹਰ ਤੁਹਾਨੂੰ ਪਤਾ 3-3000 ਰੁਪਏ ਮੰਗਦੇ ਹੈਗੇ ਆ, ਆਪਾਂ ਦੇਣੇ ਸਿਰਫ 1495 ਰੁਪਏ ਵਿੱਚ ਇਹ।
ਸਿੱਧਾ 50% ਆਫ, ਮਤਲਬ ਬਾਹਰੋਂ ਤੁਸੀਂ ਲੈ ਕੇ ਜਾਣੇ 3000 4000, ਤੁਸੀਂ ਆਨਲਾਈਨ ਸ਼ਾਪਿੰਗ ਕਰਦੇ ਹੋ, ਤੁਸੀਂ ਆਪ ਜਾਣਦੇ ਹੋ ਕਿ ਇਹੋ ਜਿਹੇ ਜਿਹੜੇ ਕੋਟਸ ਨੇ ਨਾ ਬਹੁਤ ਮਹਿੰਗੇ ਆਉਂਦੇ ਨੇ।
1495 ਤੋਂ ਸਟਾਰਟ ਹੋਈ, ਯਾਨੀ ਕਿ ਤੁਸੀਂ 2200 ਤੱਕ ਲੈ ਕੇ ਜਾ ਸਕਦੇ। ਬਹੁਤ ਸੋਹਣੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਵੱਖੋ ਵੱਖਰੀ, ਕਲਰ ਹਰ ਤਰ੍ਹਾਂ ਦੇ ਹੈਗੇ ਆ ਤੇ ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਇਹਦੇ ਵਿੱਚ।
ਕੀ ਫਾਇਦਾ ਤੁਸੀਂ 5000 ਪੱਟ ਕੇ ਆਨਲਾਈਨ ਸ਼ਾਪਿੰਗ ਕਰੋਗੇ ਤੇ ਤੁਹਾਨੂੰ ਕੁਆਲਿਟੀ ਵੀ ਵਧੀਆ ਨਹੀਂ ਮਿਲਣੀ। ਇੱਥੇ ਤੁਹਾਨੂੰ ਅੱਧੇ ਪ੍ਰਾਈਸ ਦੇ ਵਿੱਚ ਵੱਡੇ ਡਿਪੂ ਤੇ ਮਿਲ ਜਾਣੇ ਆ ਤੇ ਕਲਰ ਆਪਸ਼ਨ ਸੋਹਣੇ ਸੋਹਣੇ ਮਿਲ ਜਾਣੇ ਆ। ਤੁਸੀਂ ਆਪਣੇ ਅਕੋਰਡਿੰਗ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਤੁਸੀਂ ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਹੋਊਗਾ, ਕੋਈ ਫਰਾਡ ਵਾਲੀ ਚੀਜ਼ ਨਹੀਂ ਹੈਗੀ ਕਿ ਕੋਈ ਤੁਹਾਨੂੰ ਹਜੇ ਪ੍ਰਾਈਸਸ ਘੱਟ ਦੱਸ ਰਿਹਾ ਬਾਅਦ ਚ ਵਧਾ ਦੇਣਗੇ, ਐਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੁਸੀਂ ਬਸ ਵੱਡੇ ਡਿਪੂ ਤੇ ਆਉਣਾ ਤੇ ਆਪਣੇ ਅਕੋਰਡਿੰਗ ਸ਼ਾਪਿੰਗ ਕਰਕੇ ਲੈ ਕੇ ਜਾਣੀ ਹੈ।
ਦੇਖੋ ਤੁਹਾਡੇ ਵਾਸਤੇ ਲੋਅਰ ਵੀ ਗਰਮਾ ਗਰਮ ਆ ਚੁੱਕੇ ਹੈਗੇ ਆ, ਕਿੰਨੇ ਪਿਆਰੇ ਲੋਅਰ ਆ ਚੁੱਕੇ, ਸਿਰਫ ਆਪਾਂ ਦੇਣਾ 450 ਰੁਪਏ ਵਿੱਚ।
450 ਦੇ ਵਿੱਚ ਫਲੀਸ ਵਾਲੇ ਲੋਅਰ, ਐਦਾਂ ਨਹੀਂ ਕਿ ਕੋਈ ਵੀ ਚੀਜ਼ ਤੁਹਾਨੂੰ ਦੇਈ ਜਾ ਰਹੇ ਆ। ਆਹ ਦੇਖੋ ਫਲੀਸ ਲੱਗੀ ਹੋਈ ਅੰਦਰ, ਤੁਸੀਂ ਪੂਰੇ ਨਿੱਘੇ ਰਹਿਣ ਵਾਲੇ ਹੋ।
ਬਿਲਕੁਲ, ਹੁਣ ਹੀਟਰ ਦੇਖਣ ਦੀ ਲੋੜ ਨਹੀਂ ਪੈਣੀ ਹੈਗੀ, ਠੀਕ ਹੈ ਨਾ? ਅੱਗ ਮੂਹਰੇ ਬੈਠ ਕੇ ਮਾਰਾ ਅੱਗ ਸੇਕਣ ਦੀ ਲੋੜ ਹੈਗੀ ਆ। ਤੁਸੀਂ ਇਦਾਂ ਦੇ ਵੱਡੇ ਡਿਪੂ ਆ ਕੇ ਕੱਪੜੇ ਗਰਮਾ ਗਰਮ ਲਾਇਓ ਮਾਰਾ, ਠੰਡ ਆਪੇ ਦੌੜ ਜਾਣੀ ਹੈਗੀ ਆ।
ਲੋਅਰਸ ਮਿਲ ਜਾਣੇ, ਕਾਰਗੋ ਸਟਾਈਲ ਲੋਅਰਸ ਮਿਲ ਜਾਣੇ, ਪਜਾਮੇ ਮਿਲ ਜਾਣੇ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਜਿੱਦਾਂ ਦੇ ਵੀ ਤੁਸੀਂ ਲਾਈਕ ਕਰਦੇ ਹੋ। ਕਲਰ ਆਪਸ਼ਨ ਤੁਹਾਨੂੰ ਵੱਖ-ਵੱਖ ਮਿਲ ਜਾਣੇ ਹੈ ਕਿ ਤੁਸੀਂ ਬਾਹਰ ਵੀ ਪਾ ਕੇ ਜਾ ਸਕਦੇ ਹੋ, ਇੰਨੀ ਵਧੀਆ ਕੁਆਲਿਟੀ ਹੈ।
ਆ ਦੇਖੋ ਜੈਗਿੰਗ ਆ ਚੁੱਕੀ ਹੈਗੀ ਕੁੜੀਆਂ ਵਾਸਤੇ, ਬਹੁਤ ਸੋਹਣੀ ਸੋਹਣੀ ਆ ਚੁੱਕੀ ਹੈ। ਕਲਰ ਵੱਖੋ ਵੱਖਰੇ ਹੈਗੇ, ਸਾਈਜ਼ ਹਰ ਤਰ੍ਹਾਂ ਦੇ ਹੈਗੇ ਆ। ਕੋਈ 695 ਦੀ ਹੈਗੀ ਆ, ਕੋਈ 550 ਦੀ ਹੈਗੀ ਆ ਤੇ ਕੋਈ 450 ਦੀ।
ਬਿਲਕੁਲ
ਸਟਾਰਟਿੰਗ 450 ਤੋਂ ਹੋ ਜਾਂਦੀ ਹੈਗੀ ਆ।
450 ਤੋਂ ਜੈਗਿੰਗ ਦੀ ਜਿਹੜੀ ਹੈਗੀ ਆਪਣੀ ਸਟਾਰਟਿੰਗ ਹੋ ਜਾਂਦੀ ਹੈ। ਕਲਰ ਆਪਸ਼ਨ ਤੁਸੀਂ ਦੇਖ ਸਕਦੇ ਹੋ, ਐਜ਼ ਅ ਟਰਾਊਜ਼ਰ ਵੀ ਤੁਸੀਂ ਇਹਨੂੰ ਚੂਜ਼ ਕਰ ਸਕਦੇ ਹੋ ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ। ਜੈਗਿੰਗਸ ਤੁਸੀਂ ਕੁਰਤੀਆਂ ਨਾਲ, ਤੁਸੀਂ ਮਿੱਡੀਆਂ ਨਾਲ, ਹਰ ਇੱਕ ਚੀਜ਼ ਨਾਲ ਤੁਸੀਂ ਸਟਾਈਲ ਕਰ ਸਕਦੇ ਹੋ ਜੈਗਿੰਗਸ ਨੂੰ।
ਕੁੜੀਆਂ ਦੇ ਫੇਵਰਟ ਆ ਚੁੱਕੀ ਜੀਨਸ, ਲੌਂਗ ਜੀਨ ਜਿਹਦਾ ਤੁਸੀਂ ਲੱਭਦੇ ਹੁੰਦੇ ਵੱਡੇ ਡਿਪੂ ਜਾ ਕੇ।
ਮੈਂ ਤਾਂ ਹਰ ਵਾਰੀ ਆ ਕੇ ਜੀਨਸ ਹੀ ਲੱਭ ਰਹੀ ਹੁੰਦੀ ਹਾਂ, ਹਜੇ ਵੀ ਮੈਂ ਵੱਡੇ ਡਿਪੂ ਦੀ ਜੀਨਸ ਪਾਈ ਹੋਈ ਹੈ। ਬਸ ਇੱਕ ਚੀਜ਼ ਮੈਨੂੰ ਲੱਗਦਾ ਮੇਰੀ ਅਲਮਾਰੀ ਦੇ ਵਿੱਚ ਜਿੰਨੀਆਂ ਜੀਨਾਂ ਨੇ, ਸਾਰੀਆਂ ਵੱਡੇ ਡਿਪੂ ਦੀਆਂ ਨੇ।
ਤੇ ਮੈਂ ਹੋਰ ਕੀ ਚਾਹੀਦਾ, ਤੁਹਾਡਾ ਫਾਇਦਾ ਵੀ ਇੱਥੇ ਹੁੰਦਾ ਆ ਕੇ, ਤੁਹਾਨੂੰ ਪਤਾ ਹੀ ਆ।
ਬਿਲਕੁਲ ਸਹੀ ਗੱਲ ਹੈ, ਅਸੀਂ ਤੁਹਾਡੇ ਕੋਲ ਆਉਂਦੇ ਹਾਂ ਤੇ ਮੈਂ ਲੋਕਾਂ ਦਾ ਤਾਂ ਫਾਇਦਾ ਆਪਾਂ ਸੋਚਦੇ ਹੀ ਸੋਚਦੇ ਹਾਂ, ਤੇ ਮੈਨੂੰ ਲੱਗਦਾ ਮੈਂ ਆਪਣਾ ਫਾਇਦਾ ਵੀ ਕਰਾ ਕੇ ਜਾਂਦੀ ਹਾਂ। ਕਦੇ ਮੈਂ ਜੈਕਟ ਲੈ ਜਾਂਦੀ ਹਾਂ, ਕਦੇ ਮੈਂ ਜੀਨਸ ਲੈ ਜਾਂਦੀ ਹਾਂ।
ਬਿਲਕੁਲ, 695 ਕੋਈ 895, ਚੁਆਇਸ ਤੁਹਾਡੀ ਹੈਗੀ। ਤੁਸੀਂ ਘਰ ਬੈਠ ਕੇ ਸ਼ਾਪਿੰਗ ਕਰ ਸਕਦੇ ਹੋ, ਵੱਡੇ ਡਿਪੂ ਤੁਸੀਂ ਨਹੀਂ ਵਿਜ਼ਿਟ ਕਰ ਸਕਦੇ, ਨੰਬਰ ਸਕਰੀਨ ਤੇ ਕਾਲ ਕਰਕੇ ਆਰਡਰ ਕਰ ਸਕਦੇ ਹੈਗੇ ਆ। ਸਾਡੇ out of country out parcel ਜਾਂਦੇ ਹੈਗੇ ਆ। ਸਾਡੇ ਵੱਡੇ ਡਿਪੂ ਦਾ ਪੇਜ ਹੈਗਾ Instagram, YouTube, Facebook ਤੇ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇਖ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ, ਅਪਡੇਟਸ ਤਾਂ ਤੁਹਾਡੇ ਲਈ ਅਸੀਂ ਲੈ ਕੇ ਆਂਦੇ ਹੀ ਰਹਿੰਦੇ ਹਾਂ ਤੇ ਵੱਡਾ ਡਿਪੂ ਬੰਗਾ ਤੇ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਤੁਸੀਂ ਅੱਜ ਵੈਰਾਈਟੀ ਦੇਖੀ, ਜੇਕਰ ਤੁਸੀਂ ਲਾਈਕ ਕਰਦੇ ਹੋ, ਮੈਂ ਫਿਰ ਦੱਸ ਰਹੀ ਹਾਂ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਵੀ ਇਹਨਾਂ ਨੂੰ ਮੈਸੇਜ ਕਰ ਸਕਦੇ ਹੋ ਕਿ ਤੁਹਾਨੂੰ ਇਹ ਆਰਟੀਕਲ ਪਸੰਦ ਹੈ, ਜੇਕਰ ਤੁਸੀਂ ਇੱਥੇ ਨਹੀਂ ਵਿਜ਼ਿਟ ਕਰ ਸਕਦੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ, ਹਜੇ ਜਿਹੜੀ ਆਪਾਂ ਤੁਹਾਨੂੰ ਵੈਰਾਈਟੀ ਦਿਖਾਈ ਹੈ, ਉਹ ਤਾਂ ਹਜੇ ਬਹੁਤ ਥੋੜੀ ਵੈਰਾਈਟੀ ਹੈ। ਮੈਨੂੰ ਲੱਗਦਾ ਵੈਰਾਈਟੀਆਂ ਦੀ 1% ਵੀ ਨਹੀਂ ਹੋਣਾ ਜਿਹੜਾ ਤੁਸੀਂ ਅੱਜ ਵੀਡੀਓ ਦੇ ਰਾਹੀਂ ਦੇਖਿਆ ਹੈ। ਤੇ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਕਿ ਬਹੁਤ ਤਰੀਕੇ ਦੀ ਜਿਹੜੀ ਵੈਰਾਈਟੀ ਹੈ ਤੁਹਾਨੂੰ ਮਿਲ ਜਾਣੀ ਹੈ। ਜੈਕਟਸ ਦੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਆਰਟੀਕਲਸ ਤੁਹਾਨੂੰ ਮਿਲ ਜਾਣੇ, ਕਲਰ ਆਪਸ਼ਨਸ ਮਿਲ ਜਾਣੇ ਹੈ, ਲੌਂਗ ਕੋਟਸ ਮਿਲ ਜਾਣੇ ਹੈ, ਕੋਟ ਸੈਟਸ ਮਿਲ ਜਾਣੇ ਹੈ, ਸੂਟਸ ਮਿਲ ਜਾਣੇ ਹੈ, jackets, shackets, sweat shirt, crop jackets, ਹਰ ਇੱਕ ਚੀਜ਼ ਤੁਹਾਨੂੰ ਵੱਡੇ ਡਿਪੂ ਬੰਗਾ ਤੇ ਆ ਕੇ ਮਿਲ ਜਾਣੀ ਹੈ। ਤੇ ਜੇਕਰ ਤੁਸੀਂ ਸ਼ਾਪਿੰਗ ਕਰਨਾ ਚਾਹੁੰਦੇ ਹੋ, ਤੁਸੀਂ ਆਣਾ ਹੈ ਵੱਡਾ ਡਿਪੂ ਬੰਗਾ, ਆਜ਼ਾਦ ਚੌਂਕ। ਤੇ ਜੇਕਰ ਨਹੀਂ ਕਰ ਸਕਦੇ, ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ, haqeeqat TV Punjabi ਤੋਂ।